ਤੇ ਡਾਕਟਰ ਧਰਮਵੀਰ ਗਾਂਧੀ ਵੀ ਤਾਂ ਕਹਿੰਦੇ ਸੀ।
ਡਾਕਟਰ ਧਰਮਵੀਰ ਗਾਂਧੀ ਕਿਉਂ ਪਿਛਲੇ 5 ਸਾਲਾਂ ਦਾ ਬੰਦ ਆ, ਹੁਣ ਬੋਲਦਾ ਕਿਉਂ ਨਹੀਂ? 2019-20 ਚ ਹੀ ਬੋਲਿਆ ਨਾ, ਜਾਂ 18-19 'ਚ ਜੋ ਕੁਝ ਬੋਲਿਆ ਸੀਗਾ, ਹੁਣ ਕਿਉਂ ਨਹੀਂ ਬੋਲਦਾ? ਮੈਂਨੇ ਓਪਨਲੀ ਅਪੋਜ਼ ਕੀਤਾ ਉਸ ਨੂੰ। ਮੈਂ ਵੀ ਤਾਂ ਫਿਰ, ਮੈਨੂੰ ਨਹੀਂ ਪਤਾ ਡਾਕਟਰ ਗਾਂਧੀ ਨੇ ਕਿੰਨੇ ਸਾਲ ਨੌਕਰੀ ਕੀਤੀ ਹੈ, ਲੇਕਿਨ ਮੈਂਨੇ 33 ਸਾਲ ਨੌਕਰੀ ਕੀਤੀ ਹੈ ਫੀਲਡ ਵਿੱਚ। ਮੈਂਨੇ ਮਰਦੇ ਦੇਖੇ ਹੈ, ਰੋਜ਼ ਦੇਖਦੇ ਆ ਉਹਨਾਂ ਦੀਆਂ ਮਾਵਾਂ, ਭੈਣਾਂ, ਬੇਟੀਆਂ।
ਇੱਕ ਪਾਸੇ ਡਿਮਾਂਡ, ਇੱਕ ਪਾਸੇ ਤੁਸੀਂ ਬੁਰਾਈ ਮੰਨਦੇ ਹੋ। ਜੋ ਕਹਿੰਦੇ ਨੇ ਕਿ ਅੱਛਾਈ ਹੈ, ਇਹਨੂੰ ਲਾਗੂ ਕਰ ਦਿਓ ਫਟਾਫਟ, ਪੰਜਾਬ 'ਚ ਖੇਤੀ ਕਰ ਦਿਓ ਇਹਦੀ, ਤੇ ਉਹ ਅੱਛਾਈ ਦੇ ਕੇ
ਔਰ ਮੈਂ ਕਿਹਾ ਖੇਤੀ ਹੋ ਹੀ ਨਹੀਂ ਸਕਦੀ। ਉਹ ਕੋਲ ਉੱਥੋਂ ਜਿੰਨੇ ਪੈਸੇ ਉਹਨਾਂ ਨੇ ਰਾਜਸਥਾਨ ਵਾਲਿਆਂ ਨੇ, ਮੱਧ ਪ੍ਰਦੇਸ਼ ਵਾਲਿਆਂ ਨੇ ਤੇ ਚੀਨ ਵਾਲਿਆਂ ਨੇ ਤੇ ਯੂਪੀ ਵਾਲਿਆਂ ਨੇ ਕਮਾਏ ਨੇ ਨਾ, ਉਹ ਲੈ ਲਓ। ਜਦ ਅਜੇ ਕਾਫੀ ਸਾਰੇ ਬੱਚੇ ਹੋਣੇ ਆ ਉੱਥੇ ਅਫਗਾਨਿਸਤਾਨ, ਪੈਸੇ ਉਹਨਾਂ ਨੇ ਬਹੁਤ ਕਮਾਏ ਹੋਏ ਆ, ਲੈ ਲਿਓ ਉਹਨਾਂ ਕੋਲ ਜਾ ਕੇ। ਸਾਰੇ ਟੁੱਟੇ ਮਕਾਨ ਪਏ ਆ, ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਆ, ਮੁੰਡਾ ਕੁੜੀ ਉਹਨਾਂ ਦਾ ਕੋਈ ਨਹੀਂ ਪੜਿਆ ਹੋਇਆ, ਕੱਪੜੇ ਉਹਨਾਂ ਨੇ ਨਹੀਂ ਪਾਏ ਹੁੰਦੇ, ਬਾਹਰ ਉਹ ਨਹੀਂ ਕੋਈ ਨਿਕਲਦੇ, ਵਰਲਡ 'ਚ ਉਹਨਾਂ ਨੂੰ ਕੋਈ ਕਿਤੇ ਵੜਨ ਨਹੀਂ ਦਿੰਦਾ। ਇਹ ਇਸ ਤਰ੍ਹਾਂ ਦਾ ਪੰਜਾਬ ਚਾਹੁੰਦੇ ਹਾਂ ਆਪਾਂ? ਮੈਂਨੇ ਕਹਿਣਾ ਹੀ ਨਹੀਂ ਆਪਣੇ ਮੂੰਹ ਖੇਤੀ ਇਹਦੀ ਖੇਤੀ ਕਰ ਦਿਓ।
ਸੋਸ਼ਲ ਇਵੈਂਟ ਦੀ ਗੱਲ ਕੀਤੀ ਹੈ ਕਿ ਸ਼ਰਾਬ ਇੱਕ ਸੋਸ਼ਲ ਇਵੈਂਟ ਹੈ, ਕੀ ਫੀਮ ਨਹੀਂ ਬਣ ਸਕਦਾ?
ਕਿ ਤੁਸੀਂ ਸੋਸ਼ਲੀ ਤੌਰ ਤੇ ਸੋਸ਼ਲ ਫੰਕਸ਼ਨਸ ਦੇ ਵਿੱਚ ਜਾਂ ਇੱਕ welcome drink ਵੀ ਤੁਸੀਂ ਦਿੰਦੇ ਹੋ। ਤੁਸੀਂ ਕਦੀ ਕਿਸੇ ਬੰਦੇ ਕੋਲੋਂ ਇਹ ਗੱਲ ਸੁਣੀ ਹੈ ਕਿ ਜਦੋਂ ਤੁਹਾਡੇ ਘਰ ਆਇਆ ਤੁਸੀਂ ਉਹਨੂੰ ਭੁੱਕੀ, ਡੋਡੇ ਤੇ ਫੀਮ ਤੇ ਚਿੱਟਾ ਡਰਾਇੰਗ ਰੂਮ 'ਚ ਲੈ ਕੇ ਬਹਿ ਗਏ, ਆ ਲੈ ਫੜ ਇਹ ਛਕ ਤੂੰ? ਕਦੀ ਕਿਹਾ ਆਪਾਂ ਕਿ ਪੋਸਤ ਨੂੰ ਨਸ਼ਾ ਨਹੀਂ ਕਹਿੰਦੇ, ਕਿ ਡੋਡਿਆਂ ਨੂੰ ਨਸ਼ਾ ਨਹੀਂ ਕਹਿੰਦੇ, ਕਿ ਫੀਮ ਨੂੰ ਨਸ਼ਾ ਨਹੀਂ ਕਹਿੰਦੇ, ਕਿ ਭੰਗ ਨੂੰ ਨਸ਼ਾ ਨਹੀਂ ਕਹਿੰਦੇ, ਕਿ ਮੋਰਫਿਨ ਨੂੰ ਨਸ਼ਾ ਨਹੀਂ ਕਹਿੰਦੇ? ਮੰਨ ਲਓ ਵੈਸੇ ਕਿ 5-7 ਹਜ਼ਾਰ ਏਕੜ ਦੇ ਵਿੱਚ ਜੇ ਤੁਹਾਨੂੰ ਅਲਾਓ ਵੀ ਕੋਈ ਕਰ ਦੂਗਾ, ਤੇ ਉਹਦੇ ਨਾਲ ਕੀ ਪੰਜਾਬ ਦੀ ਖੇਤੀ ਬਚੇਗੀ?
ਕਈ ਤਾਂ ਇਹ ਵੀ ਕਹਿੰਦੇ ਨੇ ਵੀ ਦਿਖਾਓ ਕਿੱਥੇ ਕੋਈ ਬੰਦਾ ਫੀਮ ਖਾ ਕੇ ਮਰ ਗਿਆ, ਭੁੱਕੀ ਖਾ ਕੇ ਮਰ ਗਿਆ, ਦਿਖਾਓ, ਕੋਈ ਤੁਹਾਡੇ ਨੋਟਿਸ ਵਿੱਚ ਹੋਵੇ, ਕੋਈ ਅੰਕੜਾ ਪੇਸ਼ ਕਰੋ।
ਤੇ ਹੈਰੋਇਨ ਜਿਹੜੀ ਹੈਗੀ ਆ, ਉਹ ਬੇਸਿਕਲੀ ਉਹਨੂੰ ਹਿਮਾਚਲ ਦੇ ਵਿੱਚ ਚਿੱਟਾ ਕਹਿੰਦੇ ਸੀ, ਇਸ ਕਰਕੇ ਲੋਕਾਂ ਨੇ ਉਹਦਾ ਨਾਮ ਚਿੱਟਾ ਪਾਤਾ। ਕਿ ਜਿੱਥੇ ਆਪਾਂ ਇਹ ਗੱਲ ਕਹਿੰਦੇ ਆ ਕਿ ਚਿੱਟੇ ਨਾਲ ਲੋਕ ਮਰਦੇ ਨੇ, ਜਿੰਨੇ ਡਾਟਾ ਇਹ ਦਿੰਦੇ ਨੇ ਉਹ ਡਾਟਾ ਤਾਂ ਹੈ ਹੀ ਨਹੀਂ। ਤੁਸੀਂ ਪੋਸਟਮਾਰਟਮ ਨਹੀਂ ਕੀਤਾ, ਮਾਰਟਮ ਨਹੀਂ ਕੀਤਾ, ਤੁਸੀਂ ਕਿਵੇਂ ਕਹਿ ਸਕਦੇ ਹੋ ਚਿੱਟੇ ਦੀ ਓਵਰਡੋਜ਼ ਹੋ ਗਈ?
ਨੁਕਸਾਨ ਹੈ ਭੁੱਕੀ ਖਾਣ ਦੇ ਨਾਲ।
ਤੇ ਕੁਛ ਹੋਰ ਕੀ ਆ? ਉਹ ਤੁਸੀਂ ਮਾਲਵੇ ਦਾ ਕੁਝ ਹਿੱਸਾ ਜਾ ਕੇ ਦੇਖ ਲਓ। ਹੁਣ ਪੰਜਾਬ ਦੇ ਵਿੱਚ ਮੰਨਿਆ ਗਿਆ ਵੀ ਤਕਰੀਬਨ 60 ਲੱਖ ਦੇ ਕਰੀਬ ਜਿਹੜੇ ਨਸ਼ਈ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ। 60 ਲੱਖ ਨਸ਼ਈ ਥੋੜੀ ਹੈਗੇ ਆ, ਉਹਦੇ ਚੋਂ 44 ਲੱਖ ਤੇ ਮੰਨਿਆ ਗਿਆ ਕਿ ਐਵਰੇਜ ਸ਼ਰਾਬ ਪੀਣ ਵਾਲੇ ਹੈਗੇ ਆ। ਸ਼ਰਾਬ ਜਿਹੜੀ ਹੈਗੀ ਹੈ, ਇਹ ਇੱਕ ਸੋਸ਼ਲ ਈਵਲ ਹੈ। ਉਹਦੇ ਨਹੀਂ
ਸ਼ਰਾਬ ਵੀ ਤਾਂ ਲੋਕੀ ਸੇਵਨ ਕਰਦੇ ਨਾ, ਉਹਦਾ ਮਾਨਤਾ ਪ੍ਰਾਪਤ ਹੈ ਸਰਕਾਰ ਵੱਲੋਂ।
ਨਹੀਂ, ਉਹ
ਜੇ ਸਰਕਾਰ ਨੇ ਇਹ ਫੀਮ ਦੀ ਠੇਕੇ ਖੋਲ ਦਿੱਤੇ ਤਾਂ ਉਹ ਵੀ ਤਾਂ ਮਾਨਤਾ ਹੀ ਪ੍ਰਾਪਤ ਹੋਣਗੇ।
ਨਹੀਂ ਨਹੀਂ, ਮੈਂ ਇੱਕ ਚਿੱਟਾ ਜਿਹੜਾ ਹੈਗਾ ਉਹਦੀ ਮਾਂ ਤਾਂ ਫੀਮ ਹੀ ਹੈ। ਤਾਂ ਤੁਸੀਂ ਕਹਿੰਦੇ ਹੋ ਮਾਵਾਂ ਜੰਮੀ ਜਾਓ ਤਾਂ ਪੁੱਤਰ ਮਾਰੀ ਜਾਓ। ਤੁਸੀਂ ਦੇ ਦਿਓ ਮੈਨੂੰ ਜਵਾਬ ਕਿ ਤੁਸੀਂ ਅਫਗਾਨਿਸਤਾਨ ਹੈ, ਕਿੰਨਾ ਬਦਨਾਮ ਕੰਟਰੀ ਆ ਉਹ। ਉਹਨਾਂ ਦੇ ਜਿਹੜੀ ਨਵੀਂ ਸਰਕਾਰ ਹੁਣ ਤਾਲਿਬਾਨ ਸਰਕਾਰ, ਜਿਹਨੂੰ ਆਪਾਂ ਬਹੁਤ ਹੀ ਖਤਰਨਾਕ ਸਰਕਾਰ ਕਹਿੰਦੇ ਆ, ਉਹਨਾਂ ਨੇ ਫੀਮ ਦੇ ਪੌਦੇ ਸਾਰੇ ਪੱਟ ਦਿੱਤੇ, ਖੇਤ ਦੇ ਖੇਤ, ਜਿੱਥੋਂ 70-80% ਸਾਰੇ ਵਰਲਡ ਦਾ ਨਸ਼ਾ ਜਿਹੜਾ ਉੱਥੋਂ ਚੱਲਦਾ ਸੀ। ਫੀਮ ਦੀ ਖੇਤੀ ਕਿਤੇ ਵੀ ਲਾਹੇਵੰਦ ਨਹੀਂ ਹੈ।
ਉੱਥੇ ਕੀਤੀ ਸੀ ਚੀਨ ਵਿੱਚ ਉਹਨਾਂ ਨੇ, ਉਹਨਾਂ ਕੋਲ ਚੀਨ ਵਾਲਿਆਂ ਕੋਲ ਅਫੀਮੀ ਜਦੋਂ ਬਣੇ ਸੀ ਉਦੋਂ ਪੁੱਛ ਕੇ ਦੇਖਣਾ ਸੀ ਕਦੀ।
ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਲੌਜੀਕ ਗਲਤ ਹੈ ਵੀ ਚਿੱਟੇ ਤੋਂ ਛੱਡ ਕੇ ਫੀਮ ਤੇ ਲਾ ਦਿਓ, ਇਹ ਲੌਜੀਕ ਗਲਤ ਹੈ?
ਨਾ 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 ਨਾ, ਇਹ ਤਾਂ ਬਿਲਕੁਲ ਹੀ ਗਲਤ ਹੈ। ਉਹਦਾ ਨੱਕ ਨਾਲ ਲਾ ਕੇ ਗਲ ਨਾਲ ਲਾ ਲਓ।
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਮਾਮਲਾ ਉੱਠਦਾ ਹੈ ਫੀਮ ਦੀ ਖੇਤੀ ਨੂੰ ਲੈ ਕੇ। ਇਸ ਤੋਂ ਪਹਿਲਾਂ ਵੀ ਕਈ ਵਿਅਕਤੀ ਕਹਿ ਚੁੱਕੇ ਨੇ ਕਿ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਡੋਡਿਆਂ ਦੇ ਠੇਕੇ ਹੋਣੇ ਚਾਹੀਦੇ ਨੇ, ਭੁੱਕੀ ਦੇ ਠੇਕੇ ਹੋਣੇ ਚਾਹੀਦੇ ਨੇ। ਦੋ ਐਮਐਲਏ ਨੇ ਇਹ ਮੁੱਦਾ ਚੁੱਕਿਆ ਕਿ ਫੀਮ ਦੀ ਖੇਤੀ ਕਿਉਂ ਨਾ ਪੰਜਾਬ 'ਚ ਹੋਵੇ। ਚਿੱਟੇ ਤੋਂ ਹਟ ਕੇ ਜੇ ਭੁੱਕੀ ਪੋਸਤ ਵਾਲੇ ਪਾਸੇ ਨੌਜਵਾਨ ਲੱਗ ਜਾਣਗੇ ਤਾਂ ਜਵਾਨੀ ਬਚ ਜੇਗੀ। ਜੇ ਚਿੱਟਾ ਜਾਨ ਲੈ ਰਿਹਾ, ਕਿ ਪੋਸਤ, ਭੁੱਕੀ ਜਾਂ ਫੀਮ ਖਾਣ ਦੇ ਨਾਲ ਨੌਜਵਾਨ ਦੀ ਜਾਨ ਨਹੀਂ ਜਾਏਗੀ? ਕਿ ਵਾਕਈ ਹੀ ਲਾਹੇਵੰਦ ਹੈ ਸਿਹਤ ਵਾਸਤੇ ਫੀਮ, ਭੁੱਕੀ ਤੇ ਡੋਡੇ? ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ। ਪਹਿਲਾਂ ਸਮਝਾਂਗੇ ਫੀਮ, ਪੋਸਤ, ਭੁੱਕੀ, ਡੋਡੇ, ਭੰਗ ਇਹ ਕਹਿੰਦੇ ਕਿਹਨੂੰ ਨੇ? ਕੀ ਇਹ ਸਾਰਿਆਂ ਦਾ ਇੱਕੋ ਹੀ ਬੂਟਾ ਹੈ? ਤਾਂ ਇਹ ਬਣਦੀ ਕਿਵੇਂ ਹੈ? ਪਹਿਲਾਂ ਇਸ ਉੱਪਰ ਚਰਚਾ ਕਰਾਂਗੇ, ਫਿਰ ਚਰਚਾ ਕਰਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਕੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਡਾਕਟਰ ਦਲੇਰ ਸਿੰਘ ਮੁਲਤਾਨੀ ਸਾਡੇ ਨਾਲ ਨੇ, ਜੋ ਕਿ ਰਿਟਾਇਰ ਸਰਜਨ ਨੇ। ਚਰਚਾ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੁਣ ਤਾਂ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਉੱਠ ਗਿਆ ਕਿ ਕਿਉਂ ਨਾ ਇੱਥੇ ਫੀਮ ਦੀ ਖੇਤੀ ਕੀਤੀ ਜਾਵੇ, ਕਿਉਂ ਨਾ ਆਪਾਂ ਦੇਖਦੇ ਹਾਂ ਵਿਅਕਤੀ ਬਾਹਰ ਵੀ ਕਹਿੰਦੇ ਨੇ ਕਿਉਂ ਨਾ ਵੀ ਡੋਡਿਆਂ ਦੇ ਠੇਕੇ ਖੁੱਲ੍ਹਣੇ ਚਾਹੀਦੇ ਨੇ, ਪੋਸਤ ਦੇ ਠੇਕੇ ਖੁੱਲ੍ਹਣੇ ਚਾਹੀਦੇ ਨੇ। ਪਰ ਮੇਰਾ ਸਵਾਲ ਹੈ ਕਿ ਫੀਮ, ਭੁੱਕੀ, ਡੋਡਾ, ਪੋਸਤ, ਚੂਦਾ ਵੀ ਇੱਕ ਜਗ੍ਹਾ ਤੇ ਮੈਂ ਨਾਮ ਸੁਣਿਆ ਸੀ ਕਿਤੇ, ਕੀ ਇਹ ਸਾਰੇ ਬੂਟੇ ਦੇ ਇੱਕੋ ਹੀ ਅੰਸ਼ ਨੇ?
ਬਿਲਕੁਲ ਇੱਕੋ ਹੀ ਬੂਟਾ ਹੈ। ਉਹ ਵੱਖਰੀ ਵੱਖਰੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉੱਥੋਂ ਉਹਦੇ ਤੋਂ ਬਣਾ ਲਓ, ਤਾਂ ਉਹਦੀ ਤਣੇ ਤੋਂ ਵੱਖਰਾ ਬਣਾ ਲਓ, ਫਿਰ ਜਿਹੜੀ ਬਾਕੀ ਬਚ ਗਈ ਉਸ ਤੋਂ ਵੱਖਰਾ ਬਣਾ ਲਓ, ਫਿਰ ਜਿਹੜੇ ਉਹਦੇ ਪੱਤੇ ਹੈਗੇ ਨੇ ਉਸ ਤੋਂ ਵੱਖਰਾ ਬਣਾ ਲਓ, ਫਿਰ ਪੱਤਿਆਂ ਦੇ ਵਿੱਚੋਂ ਜਿਹੜੀ ਚੀਜ਼ ਕੱਢਣੀ ਆ ਉਹ ਫਿਰ ਵੱਖਰਾ ਹੋ ਗਿਆ, ਉਹਦੇ ਫਲ ਲੱਗਣਾ ਉਹਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ, ਇਹ ਜਦੋਂ ਆਪਾਂ ਪੋਸਤ ਦੀ ਗੱਲ ਕਰਨੀ ਹੈ, ਡੋਡਿਆਂ ਦੀ ਗੱਲ ਕਰਨੀ ਹੈ, ਫੀਮ ਦੀ ਗੱਲ ਕਰਨੀ ਹੈ, ਖਸਖਸ ਦੀ ਗੱਲ ਕਰਨੀ ਹੈ, ਇਹ ਇੱਕ ਹੀ ਚੀਜ਼ ਹੈ। ਹਾਂ, ਭੰਗ ਇੱਕ ਵੱਖਰਾ ਵੱਖਰਾ ਪੌਦਾ ਜਿਹੜਾ ਹੈਗਾ, ਇਹ ਦੋ ਹੀ ਨਾਰਮਲੀ ਪੌਦੇ ਹੈਗੇ ਨੇ ਜਿਹੜੇ, ਇੱਕ ਫੀਮ ਵਾਲਾ ਤੇ ਇੱਕ ਉਹਦਾ ਭੰਗ ਵਾਲਾ ਜਿਹੜੇ ਹੈਗੇ ਨੇ। ਇਹ ਪੌਦੇ ਜਿਹੜੇ ਨੇ ਦੋਨੇ ਬੇਸਿਕਲੀ, ਦੋ ਹੋਰ ਵੀ ਹੈਗੇ ਛੋਟੇ ਮੋਟੇ, ਲੇਕਿਨ ਇਹ ਦੋ ਮੇਨ ਨੇ ਜਿਨ੍ਹਾਂ ਤੋਂ ਵੱਖਰੇ ਵੱਖਰੇ ਜਿਹੜੇ ਹੈਗੇ ਨੇ ਇਹ ਨਸ਼ੇ ਜਿਹੜੇ ਨੇ ਉਹ ਬਣਾਏ ਜਾਂਦੇ ਨੇ। ਲੇਕਿਨ ਜਿਵੇਂ ਤੁਸੀਂ ਆਪਣੀ ਗੱਲ ਸ਼ੁਰੂ ਕੀਤੀ ਹੈ, ਮੈਂ ਸ਼ੁਰੂ 'ਚ ਹੀ ਇਹ ਗੱਲ ਕਹਿ ਦੇਵਾਂ ਕਿ ਪੰਜਾਬ ਵਾਸਤੇ, ਵਿਧਾਨ ਸਭਾ ਵਾਸਤੇ ਜਿੱਥੇ ਇਹ ਇੱਕ ਬਹੁਤ ਮੰਦਭਾਗੀ ਆਪਾਂ ਕਵਾਂਗੇ ਮੰਗ ਹੈ, ਉੱਥੇ ਨਿੰਦਣਯੋਗ ਵੀ ਹੈ। ਕਿਉਂਕਿ ਤੁਸੀਂ ਦੇਖੋ ਨਾ, ਸਿਆਸਤ ਜਿਹੜੀ ਹੈਗੀ ਹੈ ਉਹਦਾ ਮੰਦਰ ਮੰਨਿਆ ਜਾਂਦਾ ਹੈ ਵਿਧਾਨ ਸਭਾ ਤੇ ਲੋਕ ਸਭਾ, ਔਰ ਉਸ ਮੰਦਰ ਦੇ ਵਿੱਚੋਂ ਤੁਸੀਂ ਜਿਨ੍ਹਾਂ ਦੇ ਤੁਸੀਂ ਸਹੁੰਆਂ ਖਾਧੀਆਂ ਸੀਗੀਆਂ ਕਿ ਅਸੀਂ ਪੰਜਾਬ ਵਿੱਚ ਨਸ਼ੇ ਬੰਦ ਕਰਾਂਗੇ, ਫਿਰ ਤੁਸੀਂ ਸਹੁੰਆਂ ਖਾਧੀਆਂ ਸੀ ਕਿ ਅਸੀਂ ਰਿਸ਼ਵਤ ਬੰਦ ਕਰਾਂਗੇ, ਅਸੀਂ ਉਹ ਬੰਦ ਕਰਾਂਗੇ, ਤੇ ਤੁਸੀਂ ਮੰਗਣ ਕੀ ਲੱਗੇ ਕਿ ਅਫੀਮ ਦੀ ਖੇਤੀ।
ਜਿਸ ਦਿਨ ਮੈंने ਸੁਣਿਆ, ਵੈਸੇ ਤਾਂ ਮੈਨੂੰ ਵਿਧਾਨ ਸਭਾ ਦਾ, I am very very sorry ਕਿ ਉਹ ਬਹੁਤ ਸਤਿਕਾਰਯੋਗ ਜਗ੍ਹਾ ਇਸ ਕਰਕੇ ਹੈਗੀ ਹੈ ਕਿਉਂਕਿ ਉਹਦੇ ਅੰਦਰ ਸਤਿਕਾਰਯੋਗ ਬੰਦੇ ਬੈਠੇ। ਜਗ੍ਹਾ ਤਾਂ ਕੋਈ ਸਤਿਕਾਰਯੋਗ ਨਹੀਂ ਹੁੰਦੀ, ਜਿਹੜਾ ਜੋ ਉਹਦੇ ਅੰਦਰ ਹੁੰਦਾ ਉਹੀ ਸਤਿਕਾਰਯੋਗ ਹੁੰਦਾ ਬੇਸਿਕਲੀ। ਤੇ ਉੱਥੇ ਜਿਹੜੇ ਲੋਕ ਬੋਲਦੇ ਨੇ ਉਹ ਰੋਲ ਮਾਡਲ ਨੇ, ਔਰ ਉਹ ਰੋਲ ਮਾਡਲ ਜਿਹੜੇ ਹੈਗੇ ਨੇ ਉਹ ਨਸ਼ੇ ਦੀ ਖੇਤੀ ਤੋਂ। ਤੁਸੀਂ ਮੇਰੇ ਕੋਲ ਸਵਾਲ ਪੁੱਛਿਆ, ਤੁਸੀਂ ਮੈਨੂੰ ਜਵਾਬ ਦੇ ਦਿਓ ਕਿ ਪੋਸਤ ਨੂੰ ਨਸ਼ਾ ਨਹੀਂ ਕਹਿੰਦੇ? ਕਿ ਡੋਡਿਆਂ ਨੂੰ ਨਸ਼ਾ ਨਹੀਂ ਕਹਿੰਦੇ? ਕਿ ਫੀਮ ਨੂੰ ਨਸ਼ਾ ਨਹੀਂ ਕਹਿੰਦੇ? ਕਿ ਭੰਗ ਨੂੰ ਨਸ਼ਾ ਨਹੀਂ ਕਹਿੰਦੇ? ਕਿ ਮੋਰਫਿਨ ਨੂੰ ਨਸ਼ਾ ਨਹੀਂ ਕਹਿੰਦੇ? ਮੋਰਫਿਨ ਤੋਂ ਬਣੀ ਹੋਈ ਅੱਗੇ ਜਿਹੜੀ ਚੀਜ਼ ਆਉਂਦੀ, ਜਿਹੜੀ ਤੁਹਾਡੀ ਫੀਮ ਤੋਂ ਬਣਨੀ ਹੈ ਮੋਰਫਿਨ, ਤੇ ਮੋਰਫਿਨ ਤੋਂ ਅੱਗੇ ਜਿਹੜਾ ਹੈਗਾ ਉਹ ਚਿੱਟਾ ਬਣਨਾ। ਹੁਣ ਬਹੁਤੇ ਸਾਰੇ ਲੋਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਚਿੱਟਾ ਹੁੰਦਾ ਕੀ ਹੈ। ਮੈਂ ਇੱਕ ਡਿਬੇਟ ਵਿੱਚ ਬੈਠਾ ਸੀਗਾ ਇੱਕ, ਤੁਹਾਨੂੰ ਜੇ ਯਾਦ ਹੋਵੇ ਤੇ ਅੱਜ ਤੋਂ 3-4 ਸਾਲ ਪਹਿਲਾਂ, 2000 ਦੀ ਗੱਲ ਹੈ ਆਸੇ-ਪਾਸੇ, ਕਿ ਇੱਕ NGO ਜਿਹੜੀ ਹੈਗੀ ਆ ਉਹ ਹਾਈ ਕੋਰਟ ਵਿੱਚ ਵੀ ਗਈ ਸੀ ਕਿ ਫੀਮ ਦੀ ਖੇਤੀ ਬਾਰੇ, ਤਾਂ ਜੱਜ ਸਾਹਿਬ ਨੇ ਚੱਕ ਕੇ ਬਾਹਰ ਮਾਰੀ ਸੀ ਫਾਈਲ ਹਾਈ ਕੋਰਟ ਵਿੱਚੋਂ ਕਿ ਪੰਜਾਬ ਵਾਸਤੇ ਤੁਹਾਡੇ ਕੋਲ ਇਹੀ ਮੰਗ ਰਹਿ ਗਈ ਹੈ। ਔਰ ਉਸ ਤਰ੍ਹਾਂ ਦੀਆਂ NGOs ਜਿਹੜੀਆਂ ਹੈਗੀਆਂ ਨੇ, ਕਈ ਲੋਕ ਜਿਹੜੇ ਹੈਗੇ ਨੇ ਬਹੁਤ ਸਤਿਕਾਰਯੋਗ, ਈਵਨ ਸਾਬਕਾ ਤੁਹਾਡੇ ਮੈਂਬਰ ਵੀ ਪਾਰਲੀਮੈਂਟ ਵੀ, ਕਿਉਂਕਿ ਇਹ ਜਿਹੜਾ ਉੱਥੋਂ ਆਥੋਰਾਈਜੇਸ਼ਨ ਆਉਣੀ ਹੈ, ਜੇ ਮੰਨ ਵੀ ਲਓ ਫੀਮ ਦੀ ਆਉਣੀ ਹੈ, ਉਹ ਤਾਂ ਫਿਰ ਸੈਂਟਰ ਤੋਂ ਹੀ ਆਉਣੀ ਹੈ ਨਾ, ਪੰਜਾਬ ਦਾ ਮੁੱਦਾ ਨਹੀਂ ਹੈ ਇਹ। ਨਾਲੇ ਇੱਕ ਨਾ ਵਿਜੇ ਜੀ, ਇੱਕ ਜਿਹੜੀ ਬਹੁਤ ਹੋਰ ਇੰਪੋਰਟੈਂਟ ਗੱਲ ਹੈਗੀ ਹੈ, ਕਈ ਲੋਕ ਨਾ ਕਈ ਸਾਰੀਆਂ ਗੱਲਾਂ ਨੂੰ ਕੰਫਿਊਜ਼ ਕਰਕੇ ਬੈਠੇ ਹੋਏ ਆ। ਜਿਹੜੇ ਲੋਕ ਇਹ ਕਹਿੰਦੇ ਨੇ ਨਾ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਈਵਨ ਇਲੈਕਸ਼ਨਾਂ ਤੋਂ ਪਹਿਲਾਂ ਵੀ ਸਾਡੇ ਮੁੱਖ ਮੰਤਰੀ ਜੀ ਨੇ ਵੀ, ਇਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਅੱਗੇ ਅਫੀਮ ਦੀ ਖੇਤੀ ਹੋ ਜਾਏਗੀ ਤੇ ਖੇਤੀ ਲਾਹੇਵੰਦ ਹੋ ਜਾਏਗੀ, ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹ ਬਚ ਜਾਏਗਾ ਤੇ ਨੌਜਵਾਨੀ ਬਚ ਜਾਊਗੀ। ਇਹ ਤਿੰਨ ਕਹਿੰਦੇ ਸੀ, ਹੁਣ ਚੌਥਾ ਵੀ ਇਹਨਾਂ ਨੇ ਐਡ ਕੀਤਾ ਆ। ਜਿਹੜੀ ਹੋਣ ਵਾਲੇ ਹੈਗੇ ਆ, ਇਹਨਾਂ ਨੇ ਚਾਰ ਚੀਜ਼ਾਂ ਐਡ ਕੀਤੀਆਂ ਉੱਥੇ ਕਿ ਇਹ ਖੇਤੀ, ਅਫੀਮ ਦੀ ਖੇਤੀ ਮੰਗਦੇ ਕਿਉਂ ਹੈ? ਅਫੀਮ ਦੀ ਖੇਤੀ ਇਸ ਕਰਕੇ ਮੰਗਦੇ ਆ, ਕਹਿੰਦੇ ਜੀ ਇਹ ਲਾਭਦਾਇਕ ਹੈ ਔਰ ਪਾਣੀ ਬਚ ਜਾਏਗਾ, ਬਜ਼ੁਰਗ ਖੁਸ਼ ਹੋ ਜਾਣਗੇ, ਅਫੀਮ ਖਾਇਆ ਕਰਨਗੇ ਤੇ ਨੌਜਵਾਨ ਬਚ ਜਾਣਗੇ। ਜਦੋਂ ਕਿ ਚਾਰੇ ਚੀਜ਼ਾਂ ਨਹੀਂ ਹੋਣੀਆਂ। ਜੇ ਤੁਸੀਂ ਜਿਹੜੇ ਲੋਕ ਇਹ ਗੱਲ ਕਰਦੇ ਆ ਕਿ ਸਾਡੇ ਗੁਆਂਢੀ, ਜਿਵੇਂ ਤੁਸੀਂ ਵੀ ਆਪਣੀ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਗੁਆਂਢੀ ਸੂਬੇ ਜਿਹੜੇ ਹੈਗੇ ਰਾਜਸਥਾਨ ਕਰਦਾ ਹੈ ਨਾ, ਰਾਜਸਥਾਨ ਦੇ ਵਿੱਚ ਤੇ ਮੱਧ ਪ੍ਰਦੇਸ਼ ਤੇ ਯੂਪੀ 'ਚ ਕਿਤੇ ਕਿਤੇ ਥੋੜ੍ਹੇ ਜਿਹੇ ਡਿਸਟ੍ਰਿਕਟਸ ਹੈਗੇ ਨੇ ਜਿਹਦੇ 'ਚ ਮੰਨਿਆ ਗਿਆ ਵੀ ਇਹ ਖੇਤੀ ਜਿਹੜੀ ਅਲਾਉ ਕੀਤੀ ਹੋਈ ਹੈ, ਲੇਕਿਨ ਅਲਾਉ ਕੀਤੀ ਹੋਈ ਉਹਦੀਆਂ ਕੰਪਲਿਕੇਸ਼ਨਸ ਬਹੁਤ ਨੇ। ਪੰਜਾਬ ਵਾਲਿਆਂ ਨੂੰ ਅਜੇ ਤੱਕ ਇਹੀ ਗੱਲ ਨਹੀਂ ਸਮਝ ਲੱਗ ਸਕੀ ਕਿ ਪੰਜਾਬ ਦੀ ਜਿਹੜੀ ਹੈਗੀ ਹੈ 100 ਲੱਖ ਏਕੜ ਦੇ ਕਰੀਬ ਜ਼ਮੀਨ ਮੰਨੀ ਜਾਂਦੀ ਹੈ, ਤੇ ਜੇ ਮੰਨ ਵੀ ਲਓ, ਮੰਨ ਲਓ ਵੈਸੇ ਕਿ 5-7 ਹਜ਼ਾਰ ਏਕੜ ਦੇ ਵਿੱਚ ਜੇ ਤੁਹਾਨੂੰ ਅਲਾਉ ਵੀ ਕੋਈ ਕਰ ਦੂਗਾ ਤੇ ਉਹਦੇ ਨਾਲ ਕੀ ਪੰਜਾਬ ਦੀ ਖੇਤੀ ਬਚੇਗੀ? ਜਿਹੜਾ ਇਹਨਾਂ ਨੇ ਇਹ ਜਿਹੜਾ ਪਠਾਨ ਮਾਜਰਾ ਇਹਨੇ ਬੋਲਿਆ ਹੋਇਆ, ਇਹ ਮੁੱਕਰ ਨਹੀਂ ਸਕਦੇ ਹੁਣ, ਰਿਕਾਰਡਡ ਹੈ ਉੱਥੇ, ਇਹ ਰਿਕਾਰਡਡ ਹੈ ਕਿ ਪੰਜਾਬ ਦੀ ਖੇਤੀ ਲਾਭਦਾਇਕ ਹੋ ਜਾਏਗੀ। ਯਾਰ ਮਤਲਬ ਲੋਕਾਂ ਨੂੰ ਬੇਵਕੂਫ ਤਾਂ ਵੈਸੇ ਤਾਂ ਇਹ ਹਰ ਮੁੱਦੇ ਤੇ ਬਣਾਉਂਦੇ ਆ, ਪਰ ਇਹ ਤਾਂ ਬਹੁਤੀ ਹੱਦ ਕਰ ਦਿੱਤੀ। ਹੱਦ ਉਹਨਾਂ ਨੇ ਇਸ ਕਰਕੇ ਕੀਤੀ ਕਿ ਪਠਾਨ ਮਾਜਰਾ ਜਿਹੜਾ ਹੈਗਾ ਨਾ ਤਾਂ ਉਹ ਕੋਈ ਟੈਕਨੀਕਲ ਬੰਦਾ, ਔਰ ਨਾ ਹੀ ਉਸ ਨੂੰ ਖੇਤੀ ਬਾਰੇ ਕੁਝ ਪਤਾ। ਜੋ ਉਹਦਾ ਆਪਣਾ ਹਿਸਾਬ ਕਿਤਾਬ ਹੈਗਾ, ਉਹ ਤਾਂ ਸਾਰਾ ਕੁਝ ਰਿਕਾਰਡ ਵਿੱਚ ਆ ਹੀ ਰਿਹਾ ਵਿੱਚ, ਜਿਵੇਂ ਤੁਹਾਡੇ ਜਰਨਲਿਸਟਾਂ ਦੇ ਨਾਲ ਵੀ ਉਹਨੇ ਜੋ ਕੁਝ ਕੀਤਾ ਹੈ ਨਾ, ਜੋ ਪਹਿਲਾਂ ਵੀ ਕੀਤਾ ਸੀਗਾ, ਆਪਾਂ ਸਾਰਿਆਂ ਨੂੰ ਪਤਾ। ਚਲੋ ਆਪਾਂ ਉਸ ਗੱਲ ਦੇ ਵਿੱਚ ਨਹੀਂ ਜਾਂਦੇ, ਆਪਣਾ ਫੋਕਸ ਜਿਹੜਾ ਹੈਗਾ ਹੁਣ ਦੀ ਘੜੀ ਜਿਹੜੀ ਹੈਗੀ ਆ, ਉਹ ਖੇਤੀ ਨਾਲ ਸੰਬੰਧਿਤ ਗੱਲ ਹੈ ਵਿੱਚ। ਜਿਹੜੀ ਖੇਤੀ ਤੁਹਾਡੀ ਲਾਹੇਵੰਦ ਨਹੀਂ ਹੈਗੀ, ਜਿਹੜੀ ਤੁਹਾਨੂੰ ਬਦਨਾਮੀ ਦਵਾਏਗੀ ਹਰ ਥਾਂ ਦੇ ਉੱਤੇ, ਮਰੇ ਹੋਏ ਪੰਜਾਬ ਨੂੰ ਹੋਰ ਮਾਰ ਦੇਗੀ। ਮੈਂ ਤਾਂ ਵੈਸੇ ਚਲੋ ਅੰਕੜੇ ਤਾਂ ਕੁਝ ਹੋਰ ਕਹਿੰਦੇ ਆ, ਲੇਕਿਨ ਤੁਸੀਂ ਉਸ ਦੀ ਖੇਤੀ ਮੰਗ ਰਹੇ ਹੋ।
ਨਹੀਂ, ਕਈ ਤਾਂ ਇਹ ਵੀ ਕਹਿੰਦੇ ਨੇ ਵੀ ਦਿਖਾਓ ਕਿੱਥੇ ਕੋਈ ਬੰਦਾ ਅਫੀਮ ਖਾ ਕੇ ਮਰ ਗਿਆ, ਭੁੱਕੀ ਖਾ ਕੇ ਮਰ ਗਿਆ, ਦਿਖਾਓ, ਕੋਈ ਤੁਹਾਡੇ ਨੋਟਿਸ ਵਿੱਚ ਹੋਵੇ, ਕੋਈ ਅੰਕੜਾ ਪੇਸ਼ ਕਰੋ।
ਦੇਖੋ, ਉਹਦੇ 'ਚ ਇਸ ਤਰ੍ਹਾਂ ਹੁੰਦਾ ਹੈ ਵਿਜੇ ਜੀ, ਇਸ ਨੂੰ ਨਾ ਜਦੋਂ ਅਸੀਂ ਨਸ਼ੇ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਸਾਰੀ ਗੱਲ ਜਿਹੜੀ ਹੈਗੀ ਆ ਉਹ ਬਰਾਬਰ ਕਰਨੀ ਪਏਗੀ। ਇੱਕ ਇੱਕ ਚੀਜ਼ ਦੇ ਨਾਲ ਤੁਸੀਂ ਕਿਸੇ ਤਰਕ ਤੇ ਨਹੀਂ ਪਹੁੰਚ ਸਕਦੇ। ਪਹਿਲੀ ਗੱਲ ਤਾਂ ਨਸ਼ੇ ਜਿਹੜੇ ਤਿੰਨ ਕਿਸਮ ਦੇ, ਦੋ ਮੇਨ ਨੇ, ਚਲੋ ਆਪਾਂ ਤੀਸਰਾ ਵੀ ਐਡ ਕਰ ਲੈਂਦੇ ਹਾਂ। ਮੇਰਾ ਕਹਿਣ ਦਾ ਮਤਲਬ ਹੈਗਾ ਕਿ ਜਿਹੜੇ ਟ੍ਰੈਡੀਸ਼ਨਲ ਨਸ਼ੇ ਨੇ, ਜਿਨ੍ਹਾਂ ਨੂੰ ਆਪਾਂ ਆਰਗੈਨਿਕ ਨਸ਼ੇ ਵੀ ਜਾਂ ਰਵਾਇਤੀ ਨਸ਼ੇ ਵੀ ਕਹਿੰਦੇ ਹਾਂ, ਜਿਹਦੇ 'ਚ ਆਪਾਂ ਪੋਸਤ, ਡੋਡੇ, ਫੀਮ, ਭੁੱਕੀ ਦੀ ਗੱਲ ਕਰਦੇ ਹਾਂ। ਦੂਸਰੇ ਨਸ਼ੇ ਜਿਹੜੇ ਹੈਗੇ ਨੇ ਉਹ ਹੈਗੇ ਮੈਡੀਕਲ ਨਸ਼ੇ, ਜਿਹਦੇ 'ਚ ਗੋਲੀਆਂ, ਕੈਪਸੂਲ, ਟੀਕਿਆਂ ਦੀ ਆਪਾਂ ਗੱਲ ਕਰਦੇ ਹਾਂ। ਤੀਸਰਾ ਜਿਹੜਾ ਹੈਗਾ ਉਹਨੂੰ ਸਿੰਥੈਟਿਕ ਕਹਿ ਦਿੱਤਾ ਗਿਆ, ਲੇਕਿਨ ਹੈ ਤਾਂ ਉਹ ਬੇਸਿਕਲੀ ਜਿਵੇਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਜਿਹੜਾ ਅਫੀਮ ਹੈਗੀ ਹੈ, ਇਹਦੇ 'ਚੋਂ ਜਦੋਂ ਮਾਰਫੀਨ ਕੱਢ ਲੈਂਦੇ ਆ, ਉਹ 23% ਨਿਕਲਦੀ ਹੈ ਤੇ ਉਹਦੇ ਮਾਰਫੀਨ ਦੇ ਨਾਲ ਇੱਕ ਬਾਇਓਲੋਜੀਕਲ ਮੋਲੀਕੂਲ ਹੋਰ ਅਟੈਚ ਹੁੰਦਾ, ਜਿਵੇਂ ਆਪਾਂ ਮੈਡੀਸਿਨ ਵੀ ਬਣਾਉਂਦੇ ਆ, ਇਹਦਾ ਮਤਲਬ ਫਿਰ ਮੈਡੀਸਿਨ ਵਾਲਾ ਪਾਰਟ ਵੀ ਹੋ ਗਿਆ ਨਾ। ਮਾਰਫੀਨ ਤਾਂ ਆਪਾਂ ਯੂਜ਼ ਕਰਦੇ ਹਾਂ ਵਿੱਚ ਐਜ਼ ਅ ਮੈਡੀਸਿਨ। ਉਹਦੇ 'ਚ ਜਦੋਂ ਅਟੈਚ ਕਰ ਲੈਂਦੇ ਆ ਤਾਂ ਉਹ ਉਸ ਨੂੰ ਆਪਾਂ ਹੈਰੋਇਨ ਕਹਿੰਦੇ ਆ। ਤੇ ਹੈਰੋਇਨ ਜਿਹੜੀ ਹੈਗੀ ਆ ਉਹ ਬੇਸਿਕਲੀ ਉਹਨੂੰ ਹਿਮਾਚਲ ਦੇ ਵਿੱਚ ਚਿੱਟਾ ਕਹਿੰਦੇ ਸੀ, ਇਸ ਕਰਕੇ ਲੋਕਾਂ ਨੇ ਉਹਦਾ ਨਾਮ ਚਿੱਟਾ ਪਾਤਾ। ਹੁਣ ਅਗਲਾ ਜਿਹੜਾ ਪਾਰਟ ਆ ਗਿਆ, ਜਿੱਥੇ ਤੁਹਾਡੇ ਨਾਲ ਮੈਂ ਥੋੜ੍ਹਾ ਜਿਹਾ ਐਗਰੀ ਕਰੂੰਗਾ ਵਿੱਚ, ਕਿ ਚਿੱਟੇ ਦੇ ਵਿੱਚ ਨਾ ਕਾਫੀ ਸਾਰੀਆਂ ਅਡਲਟਰੇਸ਼ਨ ਕਾਫੀ ਕੁਛ ਹੋ ਲਈਆਂ, ਜਿਹਦੇ ਨਾਲ ਜਿਹੜਾ ਉਹ ਨਸ਼ਾ ਉਹ ਹੋਰ ਵੀ ਬਹੁਤ ਜ਼ਿਆਦਾ ਖਤਰਨਾਕ ਜਾਂ ਇੱਕਦਮ ਤੁਹਾਡੇ ਸਰੀਰ ਨੂੰ ਜਿਹੜਾ ਹੈਗਾ ਉਹ ਚੜ੍ਹਦਾ ਤੇ ਨੁਕਸਾਨ ਵੀ ਕਰਦਾ। ਹੁਣ ਤੁਸੀਂ ਇਹ ਗੱਲ ਜਿਹੜੀ ਹੈਗੀ ਹੈ ਨਾ, ਉਹ ਲੋਕਾਂ ਨੂੰ ਪਹਿਲਾਂ ਗੱਲ ਸਮਝਣੀ ਪਏਗੀ ਵਿੱਚ। ਦੇਖੋ, ਜਿਹੜੇ ਨਸ਼ੇ ਸੀਗੇ ਨਾ ਟ੍ਰੈਡੀਸ਼ਨਲ, ਉਹ ਨਸ਼ੇ ਜਿਹੜੇ ਸੀਗੇ ਉਹ ਬਹੁਤੀ ਵਾਰੀ ਲੋਕ ਯੰਗ ਲੋਕ ਨਹੀਂ ਸੀ ਲੈਂਦੇ ਹੁੰਦੇ। ਜੇ ਤੁਸੀਂ ਵੀ ਜਿੰਨੀ ਤੁਹਾਡੀ ਉਮਰ ਹੈ, ਤੁਸੀਂ ਮਾੜਾ ਜਿਹਾ ਅਸੈਸ ਕਰਕੇ ਆਪਣੇ ਪਿੱਛੇ ਪਿੰਡ, ਸ਼ਹਿਰ, ਮੁਹੱਲੇ 'ਚ ਦੇਖਿਓ, ਯੰਗ ਮੁੰਡੇ ਜਿਹੜੇ ਹੈਗੇ ਨੇ ਨਾ, ਉਹ ਕੋਈ ਡੋਡੇ, ਫੀਮ ਨਸ਼ੇ ਨਹੀਂ ਸੀ ਕਰਦੇ ਹੁੰਦੇ। ਠੀਕ ਠਾਕ ਘਰ ਜਿਹੜੇ ਦੂਸਰੇ ਕਰਦੇ ਆ, ਮੈਂ ਉਹਦੀ ਗੱਲ ਵੀ ਕਰੂੰਗਾ ਅੱਜ ਤੱਕ ਅੱਗੇ, ਕਿਉਂਕਿ ਉਹਦੇ ਤੇ ਫਿਰ ਥੋੜ੍ਹਾ ਜਿਹਾ ਲੋਕਾਂ ਨੂੰ ਗੁੱਸਾ ਵੀ ਆਉਣਾ, ਮੈਂ ਕਹੂੰਗਾ ਜ਼ਰੂਰ ਉਹ ਗੱਲ। ਤੇ ਜਿਹੜੇ ਜਦੋਂ ਬੰਦੇ ਦੀ ਥੋੜ੍ਹੀ ਜਿਹੀ ਵੱਡੀ ਉਮਰ ਹੋ ਜਾਂਦੀ ਸੀ ਨਾ, ਜਿਵੇਂ ਹੁਣ ਜਿਹੜਾ ਹੈਗਾ ਵਿਧਾਨ ਸਭਾ 'ਚ ਵੀ ਜਦੋਂ ਸਵਾਲ ਪੁੱਛਿਆ ਇਹਨੇ ਹਰਮੀਤ ਸਿੰਘ ਪਠਾਨ ਮਾਜਰਾ ਨੇ, ਤੇ ਤੁਹਾਡੇ ਮਾਨਯੋਗ ਸਪੀਕਰ ਤਾਂ ਬਹੁਤ ਉਹਨਾਂ ਨੇ ਹਾਸੇ ਸੀ, ਹਾਸੇ ਕਿ ਨਹੀਂ ਬਲਕਿ ਉਹ ਦੁਖੀ ਹੋਏ, ਹਾਸਾ ਤਾਂ ਨਹੀਂ ਸੀਗਾ ਉਹਨਾਂ ਦਾ, ਦੁੱਖ ਵਾਲਾ ਉਹ ਹਾਸਾ ਸੀਗਾ, ਭਾਵੇਂ ਉਸ ਨੇ ਇਹ ਗੱਲ ਵੀ ਨੇ ਕਿ ਇਹੋ ਜਿਹਾ ਸਵਾਲ ਪੁੱਛ ਲਿਆ। ਜਦੋਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਜਦੋਂ ਉਹਨਾਂ ਨੇ ਜਵਾਬ ਦਿੱਤਾ ਤਾਂ ਉਹਨਾਂ ਨੇ ਵੀ ਗੱਲ ਕੀਤੀ ਕਿ ਸਾਡੀ ਵੀ ਉਮਰ ਹੋ ਗਈ ਥੋੜ੍ਹਾ ਜਿਹਾ ਖਾਣ ਵਾਲੀ। ਇਹਦਾ ਮਤਲਬ ਇਹ ਸੀਗਾ ਕਿ ਜਦੋਂ ਤੁਹਾਡੀ ਮਿਡਲ ਏਜ ਹੋ ਜਾਂਦੀ ਹੈ ਜਾਂ ਮਿਡਲ ਏਜ ਪਲੱਸ ਦੇ ਵਿੱਚ ਇਹ ਵਾਲੇ ਨਸ਼ੇ ਕਈ ਲੋਕ ਲੈ ਲੈਂਦੇ ਆ ਵਿੱਚ, ਉਹਨੂੰ ਫਿਰ ਗਲਤ ਇੰਟਰਪ੍ਰੀਟੇਸ਼ਨ ਕਰਦੇ ਆ। ਪਰ ਸਵਾਲ ਜਿਹੜਾ ਜਵਾਨੀ ਦਾ ਹੈ, ਜਦੋਂ ਇਹ ਜਿਹੜੇ ਨਸ਼ੇ ਹੈਗੇ ਨੇ, ਜਿਹੜੇ ਚਿੱਟੇ ਵਾਲੇ ਆਏ ਆ, ਗੋਲੀਆਂ ਕੈਪਸੂਲਸ ਵਾਲੇ ਆ, ਇਹ ਯੰਗ ਲੋਕ ਲੈਂਦੇ ਆ, ਤੇ ਜਿਹੜੇ ਟ੍ਰੈਡੀਸ਼ਨਲ ਨਸ਼ੇ ਹੈਗੇ ਆ, ਇਹ ਥੋੜਾ ਓਲਡ ਏਜ 'ਚ ਲੈਂਦੇ ਆ ਕੰਪੈਰੀਟਿਵਲੀ ਉਹਦੇ ਦੋਨਾਂ ਮੁਕਾਬਲੇ 'ਚ ਜਦੋਂ ਆਪਾਂ ਕਹਿੰਦੇ ਆ। ਹਾਂ, ਇੱਕ ਗੱਲ ਜ਼ਰੂਰ ਹੈਗੀ ਹੈ ਕਿ ਮੈਂ ਉਸ ਨੂੰ ਬਿਲਕੁਲ 100% ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਿੱਥੇ ਆਪਾਂ ਇਹ ਗੱਲ ਕਹਿੰਦੇ ਆ ਕਿ ਚਿੱਟੇ ਨਾਲ ਲੋਕ ਮਰਦੇ ਨੇ, ਜਿੰਨੇ ਡਾਟਾ ਇਹ ਦਿੰਦੇ ਨੇ ਉਹ ਡਾਟਾ ਤਾਂ ਹੈ ਹੀ ਨਹੀਂ, ਉਹ ਤਾਂ ਨੇੜੇ ਤੇੜੇ ਵੀ ਨਹੀਂ ਹੈ। ਇਹ ਤਾਂ ਕਹਿੰਦੇ ਆ, ਪਹਿਲਾਂ ਕਹਿੰਦੇ ਸੀ, ਜੀ ਸੁਣਿਆ ਹੋਣਾ ਕਿਤੇ ਕਿ ਕਈ ਲੋਕ ਵਿੱਚੋਂ ਕਹਿੰਦੇ ਸੀ 33 ਲੱਖ ਮਰ ਗਿਆ ਜੀ, ਕੋਈ ਕਹਿੰਦਾ ਸੀ 3 ਲੱਖ ਮਰ ਗਿਆ ਜੀ। ਆ ਪਿੱਛੇ ਜੇ ਇੱਕ ਸਰਵੇ ਹੋਇਆ ਸੀਗਾ, ਉਹ ਕਿੰਨੇ ਸੀਗੇ ਸਾਲ ਦੇ ਵਿੱਚ? 162। ਪਹਿਲਾਂ ਕਹਿੰਦੇ ਸੀ 20 ਮਹੀਨਿਆਂ ਦੇ ਵਿੱਚ 362 ਬੰਦੇ ਜਿਹੜੇ ਇੰਨੇ ਕੁ, ਇੰਨੇ ਕੁ ਜਿਹੜੇ ਹੈਗੇ ਚ, ਉਹ ਵੀ ਫਿਰ ਕਹਿੰਦੇ ਸੀ ਓਵਰਡੋਜ਼ ਨਾਲ ਤੇ ਚਿੱਟੇ ਨਾਲ ਮਰੇ ਆ। ਜਦੋਂ ਵਿਜੇ ਜੀ ਤੁਸੀਂ ਪੋਸਟਮਾਰਟਮ ਨਹੀਂ ਕੀਤਾ, ਮਾਰਟਮ ਨਹੀਂ ਕੀਤਾ, ਤੁਸੀਂ ਕਿਵੇਂ ਕਹਿ ਸਕਦੇ ਹੋ ਚਿੱਟੇ ਦੀ ਓਵਰਡੋਜ਼ ਹੋ ਗਈ?
ਫਿਰ ਕਿਵੇਂ ਮਰਦੇ ਨੇ ਜਿਨ੍ਹਾਂ ਦਾ ਇੰਜੈਕਸ਼ਨ ਹੁੰਦਾ, ਇੰਜੈਕਸ਼ਨ ਲੱਗਿਆ ਰਹਿ ਜਾਂਦਾ, ਆਪਾਂ ਇੰਜੈਕਸ਼ਨ ਦੀ ਵੀਡੀਓ ਦੇਖਦੇ ਹਾਂ।
ਹਾਂ, ਮੈਂ ਉਹ ਵੀ ਤੁਹਾਨੂੰ ਸਮਝਾ ਮੈਂ ਉਹ ਵੀ ਤੁਹਾਨੂੰ ਸਮਝਾ ਮੈਂ ਤੁਹਾਨੂੰ ਉਹ ਸਮਝਾ ਦਿੰਦਾ, ਉਹ ਵੀ ਗੱਲ ਸਮਝਾ ਦਿੰਦਾ। ਪਹਿਲੀ ਗੱਲ ਤਾਂ ਹੈਗਾ ਮਤਲਬ ਉਹ ਅਥੈਂਟੀਕੇਟਡ ਡਾਟਾ ਨਹੀਂ ਹੈ, ਚਲੋ ਅਸੀਂ ਮੰਨ ਲਿਆ ਉਹਨਾਂ ਨੂੰ, ਲੇਕਿਨ ਡੈਥ ਤਾਂ ਵੈਸੇ ਕੋਈ ਵੀ ਹੋਵੇ, ਚਾਹੇ ਉਹ ਕਿਸੇ ਯੰਗ ਦੀ ਹੋਵੇ ਚਾਹੇ ਬਜ਼ੁਰਗ ਦੀ ਹੋਵੇ, ਉਹ ਦੁਖਦਾਇਕ ਹੁੰਦੀ ਹੈ, ਖਾਸ ਕਰਕੇ ਉਸ ਫੈਮਿਲੀ ਵਾਸਤੇ ਜਿਸ ਫੈਮਿਲੀ ਨੂੰ ਦੇ ਵਿੱਚ ਉਹ ਹੋਈ ਹੁੰਦੀ ਹੈ। ਮੇਰੇ ਤੁਹਾਡੇ ਵਰਗੇ ਜਿਹੜੇ ਹੈਗੇ ਨੇ, ਅਸੀਂ ਇੱਥੇ ਡਿਸਕਸ਼ਨ ਕਰਦੇ, ਅਸੀਂ ਕਹਿ ਦਿਆਂਗੇ ਕਿ ਵੀ 100 200 ਮੌਤਾਂ ਦੇ ਨਾਲ ਕੀ ਹੁੰਦਾ। ਇਹ ਇਸ਼ੂ ਨਹੀਂ ਹੈਗਾ। ਇਸ਼ੂ ਤਾਂ ਹੈਗਾ ਜੇ ਇੱਕ ਮੌਤ ਵੀ ਹੁੰਦੀ ਹੈ ਤਾਂ ਦੁਖਦਾਇਕ ਹੁੰਦੀ ਹੈ। ਅੰਕੜੇ ਕੋਈ ਇਸ਼ੂ ਨਹੀਂ ਹੈ ਵਿੱਚ। ਜਦੋਂ ਅਸੀਂ, ਜਿਵੇਂ ਮੈਂ ਡਾਕਟਰ ਹਾਂ, ਤੇ ਜਦੋਂ ਅਸੀਂ ਡਿਸਕਸ ਕਰਦੇ ਹਾਂ ਬਿਮਾਰੀ ਨੂੰ, ਅਸੀਂ ਪਹਿਲਾਂ ਅੰਕੜਿਆਂ ਤੱਕ ਨਹੀਂ ਭੱਜਣ ਦੀ ਕੋਸ਼ਿਸ਼ ਕਰਦੇ। ਅਸੀਂ ਕਹਿੰਦੇ ਹਾਂ ਕਿ ਇੱਕ ਬਿਮਾਰੀ ਆ ਗਈ ਹੈ, ਉਸ ਨੂੰ ਠੀਕ ਕਰੋ, ਚਾਹੇ ਉਹ ਇੱਕ ਬੰਦੇ ਨੂੰ ਹੈ, ਚਾਹੇ 100 ਬੰਦੇ ਨੂੰ ਹੈ, ਚਾਹੇ 1000 ਬੰਦੇ ਨੂੰ ਹੈ, ਚਾਹੇ ਲੱਖ ਬੰਦੇ ਨੂੰ ਹੈ। ਇੱਕ ਗੱਲ ਤੁਹਾਨੂੰ ਸਮਝ ਲੱਗ ਗਈ ਕਿ ਜਿਹੜੇ ਲੋਕ ਇਹ ਕਹਿੰਦੇ ਆ ਕਿ ਜਿਹੜਾ ਹੈਗਾ ਹੁਣ ਮੌਤਾਂ ਜ਼ਿਆਦਾ ਹੁੰਦੀਆਂ ਨੇ ਜਾਂ ਭੁੱਕੀ ਨਾਲ ਕੁਝ ਨਹੀਂ ਹੁੰਦਾ ਸੀਗਾ, ਉਹ ਮੈਂ ਤੁਹਾਨੂੰ ਦੱਸਿਆ ਕਿ ਭੁੱਕੀ ਲੋਕ ਉਹ ਖਾਂਦੇ ਸੀ ਜਿਹੜੇ ਥੋੜਾ ਵੱਡੀ ਉਮਰ ਵਾਲੇ ਹੋ ਜਾਂਦੇ ਸੀਗੇ, ਠੀਕ ਹੈ। ਛੋਟੀ ਵਾਲੇ ਕੋਈ ਭੁੱਕੀ ਪੱਕੀ ਜਿਹੜੀ ਹੈਗੀ ਹੈ ਜਾਂ ਅਫੀਮ ਫੂਮ ਨਾਰਮਲੀ ਨਹੀਂ ਸੀ ਖਾਂਦੇ। ਹਾਂ, ਛੋਟੀ ਉਮਰ ਵਾਲੇ ਜਿਹੜੇ ਖਾਂਦੇ ਸੀ ਉਹਨਾਂ ਦੀ ਗੱਲ ਕਰਨ ਵਾਲੀ ਗੱਲ ਹੈ। ਉਹਦੇ 'ਚ ਜਿਵੇਂ ਆਪਾਂ ਪਹਿਲਾਂ ਬੜੀ ਵਾਰੀ ਜਦੋਂ ਦਾ ਮੁੱਦਾ ਉੱਠਿਆ ਨਸ਼ਿਆਂ ਦਾ, 2014 ਤੋਂ ਬਾਅਦ ਹੀ ਜ਼ਿਆਦਾ ਉੱਠਿਆ ਨਾ ਵਿੱਚ, ਵੈਸੇ ਤਾਂ ਚਲੋ ਪਹਿਲਾਂ ਤੋਂ ਚੱਲਿਆ ਰਿਹਾ, ਲੇਕਿਨ 2014 ਤੋਂ ਬਾਅਦ ਇਹ ਜ਼ਿਆਦਾ ਉੱਠਿਆ। ਉਸ ਤੋਂ ਬਾਅਦ ਇਹ 100 ਵਾਰੀ ਨਹੀਂ 1000 ਵਾਰੀ ਮੇਰੇ ਵੱਲੋਂ ਪਹਿਲਾਂ ਵੀ ਲਿਖਿਆ ਗਿਆ, ਹੁਣ ਵੀ ਲਿਖਿਆ ਗਿਆ। ਰਿਕਾਰਡ ਦੇ ਵਿੱਚ ਵੀ 2007 'ਚ ਮੈਂ ਗਵਰਨਮੈਂਟ ਦੇ ਇੱਕ ਰਿਕਾਰਡ 'ਚ ਇੱਕ ਜਿਹੜੀ ਹੈਗੀ ਹੈ ਉਹ ਰਿਪੋਰਟ ਦਿੱਤੀ ਹੋਈ ਹੈ, ਜਦੋਂ ਮੈਂ as a additional project director C Punjab State AIDS Control Society ਦੇ ਵਿੱਚ। ਪੁਲਿਸ, ਹੈਲਥ ਡਿਪਾਰਟਮੈਂਟ ਤੇ ਪੋਲੀਟੀਸ਼ੀਅਨ ਇਹ ਰਲੇ ਹੋਏ ਆ ਸਾਰੇ ਲੋਕਾਂ ਨੂੰ ਠੱਗਣ ਵਾਸਤੇ। ਚੌਥੇ ਬੰਦੇ ਵੀ ਹੈਗੇ ਆ ਹੁਣ, ਚੌਥੇ ਬੰਦੇ ਪਬਲਿਕ ਵੀ ਹੈਗੀ ਹੈ। ਆ ਜਿਹੜੀ ਤੁਸੀਂ ਹੁਣ ਸਵਾਲ ਕੀਤਾ ਨਾ ਕਿਉਂ, ਉਹ ਜਿਹੜੇ ਲੋਕਾਂ ਨੂੰ ਅਮਲੀ ਕਹਿੰਦੇ ਸੀ ਨਾ, ਉਹ ਯੰਗ ਜਿਹੇ ਬੰਦੇ ਨੂੰ ਅਮਲੀ ਲੋਕ ਕਹਿੰਦੇ ਹੁੰਦੇ ਸੀ। ਉਹ ਅਮਲੀ ਕੀ ਕਹਿੰਦੇ, ਉਹ ਕੀ ਹੁੰਦਾ ਸੀਗਾ ਕਿ ਅੱਜ ਵੀ ਕਰ ਰਹੇ ਆ, ਸਾਰੇ ਕਿਸਾਨ ਨਹੀਂ ਕਰਦੇ ਹੋਣਗੇ, ਬਹੁਤ ਸਾਰੇ ਕਰਦੇ ਆ। ਚਾਹ ਦੇ ਵਿੱਚ ਜਿਹੜੀ ਭੁੱਕੀ ਪਾ ਕੇ ਫੜਾਉਂਦੇ ਉਹਨਾਂ ਨੂੰ,
ਨੁਕਸਾਨ ਹੈ ਭੁੱਕੀ ਖਾਣ ਦੇ ਨਾਲ?
ਤੇ ਕੁਛ ਹੋਰ ਕੀ ਆ? ਉਹ ਤੁਸੀਂ ਮਾਲਵੇ ਦਾ ਕੁਝ ਹਿੱਸਾ ਜਾ ਕੇ ਦੇਖ ਲਓ, ਸਲੋ ਲੋਕ ਨੇ ਉੱਥੇ ਦੇ, ਅੱਗੋਂ ਸਲੋ ਪ੍ਰੋਡਕਸ਼ਨ ਹੈ। ਮੈਂ ਇੱਕ ਵਰਡ ਯੂਜ਼ ਕਰਦਾ ਹੁੰਦਾ ਸੀਗਾ ਕਿ ਇਹ ਜਿਹੜੀ ਨਸ਼ੇ ਹੈਗੇ ਨੇ ਮੈਡੀਕਲ ਵਾਲੇ ਤੇ ਜਿਹਨੂੰ ਆਪਾਂ ਅੱਗੇ ਹੁਣ ਸਿੰਥੈਟਿਕ ਆਣ ਕੇ ਚਿੱਟਾ ਕਹਿਤਾ, ਇਹ ਬੇਸਿਕਲੀ ਇਹ ਯੰਗ ਲੋਕਾਂ ਨੂੰ ਮਾਰਦੇ ਆ, ਲੇਕਿਨ ਜਿਹੜੇ ਇਹ ਟ੍ਰੈਡੀਸ਼ਨਲ ਨਸ਼ੇ ਹੈਗੇ ਨੇ ਤਾਂ ਫੈਮਿਲੀ ਦੀਆਂ ਫੈਮਲੀਆਂ ਮਾਰਦੇ ਆ।
ਨਹੀਂ, ਕਿਵੇਂ ਸਮਝਾਓ ਨਾ, ਇਹੀ ਤਾਂ ਸਵਾਲ ਹੈ ਨਾ।
ਸਵਾਲ ਤੇ ਇਹੀ ਮੈਂ ਤੁਹਾਨੂੰ ਦੱਸਿਆ।
ਇੱਕ ਭੁੱਕੀ ਖਾਣ ਦੇ ਨਾਲ ਵਿਅਕਤੀ ਮਰ ਸਕਦਾ?
ਨਹੀਂ, ਮਰਨ ਦਾ ਇਕੱਲੇ ਦਾ ਸਵਾਲ ਨਹੀਂ। ਤੁਸੀਂ ਫਿਜ਼ੀਕਲ ਡੈਥ ਦੀ ਗੱਲ ਕਰਦੇ ਹੋ, ਮੈਂ ਫਿਜ਼ੀਕਲ ਡੈਥ ਦੀ ਗੱਲ ਹੀ ਨਹੀਂ ਕਰਦਾ। ਮੈਂ ਤਾਂ ਇਹ ਗੱਲ ਕਰ ਰਿਹਾ ਕਿ ਜਿਹੜੇ ਮੇਰੇ ਵੱਲੋਂ ਇੱਕ ਆਰਟੀਕਲ ਲਿਖਿਆ ਹੋਇਆ ਹੈ, ਪੰਜਾਬ ਦੀ ਚੌਥੀ ਮੌਤ, ਉਹ ਜਿਹੜੀ ਚੌਥੀ ਮੌਤ ਹੈ, ਉਹਦੇ ਸਭ ਤੋਂ ਪਹਿਲੀ ਮੌਤ ਜਿਹੜੀ ਹੈਗੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸੋਸ਼ਲ ਡੈਥ। ਮਤਲਬ ਜਦੋਂ ਤੁਹਾਡੇ ਉੱਤੇ ਇਲਜ਼ਾਮ ਲੱਗ ਗਿਆ ਕਿ ਇਹ ਨਸ਼ਈ ਨੇ ਜੀ। ਤੁਹਾਨੂੰ ਪਤਾ ਕਿ ਪੰਜਾਬ ਤੇ ਨਿਸ਼ਾਨ, ਭਾਵੇਂ ਸੱਚਾ ਭਾਵੇਂ ਝੂਠਾ, ਇਹ ਇਲਜ਼ਾਮ ਲੱਗਿਆ ਹੋਇਆ ਕਿ ਪੰਜਾਬ ਜਿਹੜਾ ਹੈਗਾ ਉਹ ਨਸ਼ਈ ਹੈ, ਉਹਨੂੰ ਨਸ਼ਈ ਕਹਿੰਦੇ ਆ। ਕਿੰਨੇ ਨਸ਼ਈ ਹੈਗੇ ਨੇ ਉਹ ਇੱਕ ਇਸ਼ੂ ਨਹੀਂ। ਨੰਬਰ 2, ਜਦੋਂ ਬੰਦਾ ਨਸ਼ਈ ਹੁੰਦਾ ਹੈ ਜਾਂ ਜਿਹਦੇ ਤੇ ਸੋਸ਼ਲ ਟੈਗ ਲੱਗ ਜਾਂਦਾ, ਉਹਨੂੰ ਲੋਕ ਕੰਮ ਨਹੀਂ ਦਿੰਦੇ, ਫਿਰ ਆਪਾਂ ਕਹਿੰਦੇ ਹਾਂ ਕਿ ਉਹਦੀ ਪ੍ਰੋਫੈਸ਼ਨਲ ਡੈਥ ਹੋ ਜਾਂਦੀ ਹੈ, ਉਹ ਨੰਬਰ 2 ਡੈਥ ਹੁੰਦੀ ਹੈ। ਨੰਬਰ 3 ਡੈਥ ਹੁੰਦੀ ਹੈ ਕਿ ਜਦੋਂ ਇਹ ਦੋ ਚੀਜ਼ਾਂ ਹੋ ਜਾਂਦੀਆਂ, ਤੁਹਾਡੇ ਕੋਲ ਕੰਮ ਵੀ ਨਹੀਂ ਰਿਹਾ ਤਾਂ ਤੁਹਾਨੂੰ ਪੁੱਛਦਾ ਵੀ ਕੁਛ ਨਹੀਂ, ਤੁਹਾਡੀ ਵਿੱਤੀ ਡੈਥ ਹੁੰਦੀ ਹੈ, ਤੁਹਾਡੇ ਕੋਲ ਪੈਸੇ ਘਟਦੇ ਆ। ਉਹ ਜਿਹੜੀਆਂ ਤਿੰਨ ਡੈਥਾਂ ਨੇ ਉਹ ਬਹੁਤ ਇੰਪੋਰਟੈਂਟ ਨੇ। ਚੌਥੀ ਡੈਥ ਜਿਹੜੀ ਉਹ ਫਿਜ਼ੀਕਲ ਡੈਥ ਹੈ। ਤਾਂ ਆਪਾਂ ਫਿਜ਼ੀਕਲ ਡੈਥ ਕਿਸੇ ਤੇ ਵੀ ਆਉਣੀ ਹੈ, ਤੁਹਾਡੇ ਤੇ ਵੀ ਆਉਣੀ ਹੈ, ਮੇਰੇ ਤੇ ਵੀ ਆਉਣੀ ਹੈ। ਕਿਸੇ ਤੇ ਪਹਿਲਾਂ ਆਈ, ਕਿਸੇ ਤੇ ਬਾਅਦ ਚ ਆਈ, ਕਿਸੇ ਤੇ ਨੈਚੁਰਲ ਆ ਗਈ, ਕਿਸੇ ਤੇ ਅਨਨੈਚੁਰਲ ਆ ਗਈ। ਸੋ ਉਹ ਜਿਹੜੀ ਫਿਜ਼ੀਕਲ ਡੈਥ ਹੈਗੀ ਹੈ ਨਾ, ਉਹ ਠੀਕ ਹੈ, ਮੈਂ ਕਹਿ ਰਿਹਾ ਕਿ ਉਹ ਵੀ ਇੰਪੋਰਟੈਂਟ ਹੁੰਦੀ, ਲੇਕਿਨ ਉਸ ਤੋਂ ਪਹਿਲਾਂ ਵਾਲੀ ਡੈਥ ਬਹੁਤ ਇੰਪੋਰਟੈਂਟ ਹੁੰਦੀ ਹੈ। ਜਿਵੇਂ ਲੋਕ ਕਹਿੰਦੇ ਨਹੀਂ ਕਿ ਜਿਹਦਾ ਮਾਨ ਸਨਮਾਨ ਗਿਆ ਉਹਦਾ ਸਭ ਕੁਝ ਗਿਆ।
ਅੱਛਾ, ਇੱਕ ਹੋਰ ਵੀ ਕਈ ਸਵਾਲ ਚੁੱਕਦੇ ਨੇ, ਮੁੱਦਾ ਚੁੱਕਦੇ ਨੇ ਵੀ ਕੋਈ ਇਹੋ ਜਿਹਾ ਇੱਕ ਸ਼ਖਸ ਦਿਖਾਓ ਜਿਹਨੇ ਫੀਮ, ਭੁੱਕੀ ਜਾਂ ਪੋਸਤ ਖਾ ਕੇ ਕਿਸੇ ਕੁੜੀ ਨੂੰ ਛੇੜਿਆ ਹੋਵੇ। ਕਹਿੰਦੇ ਸ਼ਰਾਬ ਪੀ ਕੇ ਤਾਂ ਹਰੇਕ ਜਣਾ ਆਪਾਂ ਦੇਖਦੇ ਹਾਂ ਵੀ ਔਰਤਾਂ ਨੂੰ ਵੀ ਛੇੜ ਲੈਂਦੇ ਨੇ, ਪਰ ਟ੍ਰੈਡੀਸ਼ਨਲ ਨਸ਼ੇ ਕਰਕੇ ਕਿਸੇ ਨੇ ਵੀ ਛੇੜਿਆ ਹੋਵੇ ਤਾਂ ਦੱਸੋ।
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ ਹੈ।
ਇਹ ਵੀ ਵੀਡੀਓ ਵਾਇਰਲ ਹੁੰਦੀ ਹੈ ਹੁਣ, ਇਸ ਦਾ ਕੀ ਸੱਚ ਹੈ?
ਨਸ਼ਾ ਕੋਈ ਵੀ, ਪਹਿਲੀ ਗੱਲ ਤਾਂ ਹੈਗੀ ਹੈ ਕਿ ਨਸ਼ਾ ਅਸੀਂ ਉਸ ਚੀਜ਼ ਨੂੰ ਕਹਿੰਦੇ ਆ ਜਿਹੜੀ ਚੀਜ਼ ਇੱਕ ਫਿਕਸਡ ਅਮਾਉਂਟ ਤੋਂ ਜ਼ਿਆਦਾ ਵਰਤੀ ਜਾਂਦੀ ਹੈ, ਉਸ ਨੂੰ ਆਪਾਂ ਨਸ਼ਾ ਕਹਿੰਦੇ ਆ। ਦੂਸਰਾ ਇਹ ਹੈਗਾ ਕਿ ਇਹ ਜਿਹੜੇ ਸੋਸ਼ਲ ਈਵਲਸ ਹੈਗੇ, ਇਹ ਸੋਸ਼ਲ ਈਵਲਸ ਹੈ ਬੇਸਿਕਲੀ। ਤੁਸੀਂ ਰਸਤੇ ਜਾਂਦੇ ਕਿਸੇ ਨਾਲ ਬਦਤਮੀਜ਼ੀ ਕਰਨੀ, ਚੋਰੀ ਚੱਕਾ ਕਰਨਾ, ਦੂਸਰਾ ਤੀਸਰਾ ਕਰਨਾ ਵਿੱਚ ਹੈ ਨਾ, ਇਹ ਸੋਸ਼ਲ ਈਵਲਸ ਨੇ ਵਿੱਚ ਜਿਹੜੀਆਂ ਹੈਗੀਆਂ ਨੇ। ਇਹ ਹਰ ਇੱਕ ਨਸ਼ੇ ਦਾ ਹੀ ਪਾਰਟ ਨੇ, ਚਾਹੇ ਉਸਨੂੰ ਪਹਿਲਾਂ ਜਿੱਧਰਲੇ ਪਾਸੇ ਮਰਜ਼ੀ ਤੁਸੀਂ ਫਿੱਟ ਕਰ ਲਓ ਉਹਨਾਂ ਨੂੰ, ਚਾਹੇ ਉਹਨੂੰ ਭੁੱਕੀ ਤੇ ਫਿੱਟ ਕਰ ਲਓ, ਚਾਹੇ ਉਸਨੂੰ ਤੁਸੀਂ ਚਿੱਟੇ ਤੇ ਫਿੱਟ ਕਰ ਲਓ, ਚਾਹੇ ਤੁਸੀਂ ਉਸਨੂੰ ਜਿਹੜੀ ਹੈਗੀ ਹੈ। ਹਾਂ, ਇਹ ਗੱਲ ਨੂੰ ਆਪਾਂ ਮੰਨਣਾ ਹੁੰਦਾ ਹੈ ਕਿ ਕੁਝ ਨਸ਼ੇ ਐਸੇ ਹੁੰਦੇ ਨੇ ਜਿਹੜੇ ਤੁਹਾਡੇ ਦਿਮਾਗ ਨੂੰ ਕੰਟਰੋਲ ਕਰ ਲੈਂਦੇ ਆ, ਸਿੱਧੇ ਬੈਠ ਜਾਂਦੇ ਆ, ਐਡਿਕਸ਼ਨ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਲੋਕਾਂ ਨੂੰ ਇਹ ਡਿਫਰੈਂਸ਼ੀਏਟ ਕਰਨਾ ਕਿ ਇੱਕ ਯੂਜ਼ਰਸ ਹੁੰਦੇ ਆ, ਇੱਕ ਐਡਿਕਟਿਵ ਹੁੰਦੇ ਆ। ਹੁਣ ਪੰਜਾਬ ਦੇ ਵਿੱਚ ਮੰਨਿਆ ਗਿਆ ਵੀ ਤਕਰੀਬਨ 60 ਲੱਖ ਦੇ ਕਰੀਬ ਜਿਹੜੇ ਨਸ਼ਈ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ। 60 ਲੱਖ ਨਸ਼ਈ ਥੋੜ੍ਹੀ ਹੈਗੇ ਆ, ਉਹਦੇ ਚੋਂ 44 ਲੱਖ ਤੇ ਮੰਨਿਆ ਗਿਆ ਕਿ ਐਵਰੇਜ ਸ਼ਰਾਬ ਪੀਣ ਵਾਲੇ ਹੈਗੇ ਆ।
ਸ਼ਰਾਬ ਜਿਹੜੀ ਹੈਗੀ ਹੈ, ਇਹ ਇੱਕ ਸੋਸ਼ਲ ਈਵਲ ਹੈ, ਸੋਸ਼ਲ ਈਵਲ ਹੈ, ਐਕਸੈਪਟੇਬਲ ਸੋਸ਼ਲ ਈਵਲ ਹੈ। ਇਹਦੀ ਐਡਿਕਸ਼ਨ ਕੰਪੈਰੀਟਿਵਲੀ ਬਹੁਤ ਘੱਟ ਹੁੰਦੀ ਹੈ ਕੰਪੈਰੀਟਿਵਲੀ। ਤੇ ਦੂਸਰਾ ਇਹ ਹੈਗਾ ਕਿ ਇਸ ਨੂੰ ਛੱਡਣਾ ਵੀ ਬਹੁਤ ਸੌਖਾ ਹੁੰਦਾ। ਲੇਕਿਨ ਇਹ ਜਿਹੜੇ ਦੂਸਰੇ ਨਸ਼ੇ ਹੈਗੇ ਨੇ, ਚਾਹੇ ਉਹ ਭੰਗ ਦਾ ਨਸ਼ਾ ਹੋਵੇ, ਚਾਹੇ ਤੁਹਾਡਾ ਪੋਸਤ ਦਾ ਨਸ਼ਾ ਹੋਵੇ, ਚਾਹੇ ਅਫੀਮ ਦਾ ਨਸ਼ਾ ਹੋਵੇ, ਚਾਹੇ ਅੱਜ ਕੱਲ੍ਹ ਜਿਹੜੀ ਬੁਪਰੀਨੋਰਫਿਨ ਗੋਲੀਆਂ ਵੀ ਤੁਹਾਡੀਆਂ ਆ ਗਈਆਂ, ਜਾਂ ਹੋਰ ਵੀ ਗੋਲੀਆਂ ਟ੍ਰੈਮਾਡੋਲ ਦੇ ਨਾਂ ਦੀਆਂ ਆਉਂਦੀਆਂ ਸੀ, ਜਾਂ ਹੋਰ ਕਈ ਕਈ ਕਿਸਮ ਦੀਆਂ ਗੋਲੀਆਂ ਆ ਰਹੀਆਂ ਨੇ, ਇਹ ਤੁਹਾਡੇ ਦਿਮਾਗ ਨੂੰ ਕੰਟਰੋਲ ਕਰ ਲੈਂਦੀਆਂ ਨੇ। ਇਹਨਾਂ ਨੂੰ ਛਡਾਉਣਾ ਬੜਾ ਔਖਾ ਹੈ ਕਿਉਂਕਿ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਕੇ ਬੈਠੀਆਂ ਹੁੰਦੀਆਂ ਨੇ। ਤਾਂ ਇਸ ਕਰਕੇ ਸ਼ਰਾਬ ਨੂੰ, ਮੈਂ ਇਹ ਨਹੀਂ ਕਹਿੰਦਾ ਕਿ ਸ਼ਰਾਬ ਨਸ਼ਾ ਨਹੀਂ ਹੈ, ਸ਼ਰਾਬ ਵੀ ਨਸ਼ਾ ਹੈ, ਲੇਕਿਨ ਉਹਦੀ ਐਡਿਕਸ਼ਨ ਕੰਪੈਰੀਟਿਵਲੀ ਘੱਟ ਹੁੰਦੀ ਹੈ।
ਨਹੀਂ, ਜੇ ਸ਼ਰਾਬ ਵਿਕਦੀ ਪਈ ਹੈ ਠੇਕਿਆਂ ਦੇ ਉੱਤੇ, ਜੇ ਅਫੀਮ ਵਿਕਣ ਲੱਗ ਪਏਗੀ ਤਾਂ ਫਿਰ ਕੀ ਹੋ ਜਾਊਗਾ? ਇਹਦੇ ਨਾਲ ਘਾਟਾ ਕੀ ਪਊਗਾ?
ਨਹੀਂ ਨਹੀਂ ਨਹੀਂ, ਉਹਦੇ ਨਹੀਂ
ਸ਼ਰਾਬ ਵੀ ਤਾਂ ਲੋਕੀ ਸੇਵਨ ਕਰਦੇ ਨਾ, ਉਹਦਾ ਮਾਨਤਾ ਪ੍ਰਾਪਤ ਹੈ ਸਰਕਾਰ ਵੱਲੋਂ।
ਨਹੀਂ, ਉਹ
ਜੇ ਸਰਕਾਰ ਨੇ ਜੇ ਅਫੀਮ ਦੀ ਠੇਕੇ ਖੋਲ੍ਹ ਦਿੱਤੇ ਤਾਂ ਉਹ ਵੀ ਤਾਂ ਮਾਨਤਾ ਹੀ ਪ੍ਰਾਪਤ ਹੋਣਗੇ।
ਨਹੀਂ ਨਹੀਂ, ਮੈਂ ਉਸ ਗੱਲ ਦੇ ਨਾਲ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨਾ, nip the evil in the bud। ਦੂਸਰਾ ਇਹ ਹੈਗਾ ਕਿ ਜਦੋਂ ਤੁਸੀਂ ਕਾਨੂੰਨ ਬਣਾਉਣ ਲੱਗਾ, ਤੁਸੀਂ ਛੋਟੀ ਜਿਹੀ ਵੀ ਮੋਰੀ ਛੱਡਤੀ ਨਾ, ਉਹਦੇ ਵਿੱਚੋਂ ਲੰਘ ਜਾਣਾ ਸਾਰਿਆਂ ਨੇ। ਉਹਦਾ ਮੇਰਾ ਅਸਲ 'ਚ ਕਹਿਣ ਦਾ ਮਤਲਬ ਇਹ ਹੈਗਾ ਕਿ ਜਦੋਂ ਆਪਾਂ ਇੱਕ ਪਾਸੇ ਇਹ ਗੱਲ ਕਹਿ ਰਹੇ ਹਾਂ ਕਿ ਜਦੋਂ ਮੈਂ ਤੁਹਾਨੂੰ ਹੁਣ ਐਕਸਪਲੇਨ ਵੀ ਕਰ ਦਿੱਤਾ ਕਿ ਚਿੱਟਾ ਜਿਹੜਾ ਹੈਗਾ ਉਹਦੀ ਮਾਂ ਤਾਂ ਅਫੀਮ ਹੀ ਹੈ, ਤਾਂ ਤੁਸੀਂ ਕਹਿੰਦੇ ਹੋ ਮਾਵਾਂ ਜੰਮੀ ਜਾਓ ਤਾਂ ਪੁੱਤਰ ਮਾਰੀ ਜਾਓ। ਤੁਸੀਂ ਦੇ ਦਿਓ ਮੈਨੂੰ ਜਵਾਬ, ਜੇ ਮਾਂ ਮਰੇਗੀ ਤੇ ਤਾਂ ਹੀ ਅੱਗੋਂ ਪੁੱਤਰ ਜਿਹੜੇ ਹੈਗੇ ਉਹ ਨਹੀਂ ਜੰਮਣਗੇ। ਤੇ ਤੁਸੀਂ ਅਫੀਮ ਦੀ ਖੇਤੀ ਕਰਕੇ ਤੇ ਤੁਸੀਂ ਅਫੀਮ ਤਾਂ ਉਗਾ ਲਈ। ਫਿਰ ਤੁਹਾਨੂੰ ਇੱਕ ਹੋਰ ਵੱਡੀ ਐਗਜ਼ਾਮਪਲ ਦੇਵਾਂ ਕਿ ਤੁਸੀਂ ਅਫਗਾਨਿਸਤਾਨ ਹੈ, ਕਿੰਨਾ ਬਦਨਾਮ ਕੰਟਰੀ ਆ ਉਹ। ਉਹਨਾਂ ਦੇ ਜਿਹੜੀ ਨਵੀਂ ਸਰਕਾਰ ਹੁਣ ਤਾਲਿਬਾਨ ਸਰਕਾਰ, ਜਿਹਨੂੰ ਆਪਾਂ ਬਹੁਤ ਹੀ ਖਤਰਨਾਕ ਸਰਕਾਰ ਕਹਿੰਦੇ ਆ, ਉਹਨਾਂ ਨੇ ਅਫੀਮ ਦੇ ਪੌਦੇ ਸਾਰੇ ਪੱਟ ਦਿੱਤੇ, ਖੇਤ ਦੇ ਖੇਤ, ਜਿੱਥੋਂ 70-80% ਸਾਰੇ ਵਰਲਡ ਦਾ ਨਸ਼ਾ ਜਿਹੜਾ ਉੱਥੋਂ ਚੱਲਦਾ ਸੀ। ਤੇ ਪੰਜਾਬ ਵਾਲਿਆਂ ਨੂੰ ਤਾਂ ਫਿਰ ਠੀਕ ਹੈ। ਫਿਰ ਜਿੱਥੋਂ ਆਪਾਂ ਮੁੱਦਾ ਸ਼ੁਰੂ ਕੀਤਾ ਤਾਂ ਪਠਾਨ ਮਾਜਰਾ ਕੀ ਨਾਲ ਉਹਦੇ ਜਿਹੜੀ ਹੈਗੇ ਆ ਆਪਣਾ ਭਗਵੰਤ ਮਾਨ ਜੀ ਵੀ ਹੈਗੇ ਆ, ਆਪਾਂ ਨੂੰ ਦੋਨਾਂ ਨੂੰ ਮੁਬਾਰਕਾਂ ਦੇਣੀਆਂ ਚਾਹੀਦੀਆਂ ਨੇ ਕਿ ਅਫਗਾਨਿਸਤਾਨ ਨੇ ਬੰਦ ਕਰ ਦਿੱਤਾ, ਤੁਹਾਡੇ ਕੋਲ ਮੌਕਾ ਲੱਭ ਗਿਆ, ਆਰਾਮ ਨਾਲ ਬੀਜੋ। ਪਰ ਉਹਨਾਂ ਨੂੰ ਇਸ ਜਿਹੜੇ ਬੀਜਣ ਵਾਲਿਆਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਉਹਦੇ ਤੇ ਜਿਹੜੀ ਡਾਂਗ ਰੋਜ਼ ਖੜਕਿਆ ਕਰਨੀ ਹੈ। ਅਫੀਮ ਦੀ ਖੇਤੀ ਕਿਤੇ ਵੀ ਲਾਹੇਵੰਦ ਨਹੀਂ ਹੈ। ਉੱਥੇ ਕੀਤੀ ਸੀ ਚੀਨ ਵਿੱਚ ਉਹਨਾਂ ਨੇ, ਉਹਨਾਂ ਕੋਲ ਚੀਨ ਵਾਲਿਆਂ ਕੋਲ ਅਫੀਮੀ ਜਦੋਂ ਬਣੇ ਸੀ ਉਦੋਂ ਪੁੱਛ ਕੇ ਦੇਖਣਾ ਸੀ ਕਦੀ। ਅਫਗਾਨਿਸਤਾਨ ਵਾਲਿਆਂ ਕੋਲ ਚਲੇ ਜਾਓ, ਬਹੁਤ ਨੇੜੇ ਹੀ ਹੈ ਆਪਣੇ ਨਾਲ ਤਾਂ ਉਹਨਾਂ ਦੀ ਕਈ ਕਈ ਤਰ੍ਹਾਂ ਦੀ ਸੰਧੀ ਵੀ ਹੈਗੀ ਹੈ, ਉੱਥੇ ਚਲੇ ਜਾਂਦੇ ਆਪਾਂ। ਮਤਲਬ ਮਰੇ ਹੋਏ ਪੰਜਾਬ ਨੂੰ ਹੋਰ ਹੋਰ ਮਾਰਨਾ ਆਪਾਂ, ਗੁਰੂਆਂ ਦੇਵੀ ਦੇਵਤਿਆਂ ਦੀ ਧਰਤੀ ਕਹਿਣਾ ਨਾਲੇ।
ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਲੌਜਿਕ ਗਲਤ ਹੈ ਵੀ ਚਿੱਟੇ ਤੋਂ ਛੱਡ ਕੇ ਅਫੀਮ ਤੇ ਲਾ ਦਿਓ, ਇਹ ਲੌਜਿਕ ਗਲਤ ਹੈ?
ਨਾ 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 ਨਾ, ਇਹ ਤਾਂ ਬਿਲਕੁਲ ਹੀ ਗਲਤ ਹੈ। ਉਹਦਾ ਨੱਕ ਨਾਲ ਲਾ ਕੇ ਗਲ ਨਾਲ ਲਾ ਲਓ, ਸਫਾਈ ਹੋ ਗਈ।
ਕਿਵੇਂ ਸਫਾਈ ਹੋ ਗਈ ਵੀ?
ਫਿਰ ਜੋ ਮੰਗ ਕਰ ਰਹੇ ਨੇ, ਕਈ ਤਾਂ ਡਾਕਟਰ ਵੀ ਮੰਗ ਕਰ ਰਹੇ ਨੇ ਵਿੱਚ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਤੁਸੀਂ ਵੀ ਡਾਕਟਰ ਹੋ ਇੱਕ।
ਉਹ ਯਾਰ ਉਹ ਵਿਜੇ ਜੀ, ਉਹਦਾ ਜਿਹੜਾ ਮੈਨੂੰ ਸਭ ਤੋਂ ਵੱਡਾ ਜਿਹੜਾ ਉਹਨਾਂ ਲੋਕਾਂ ਦੀ, ਮੈਂ ਉਹਨਾਂ ਵਾਸਤੇ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, ਉਹ ਆਪਣੇ ਲੈਵਲ 'ਚ ਬਹੁਤ ਸਤਿਕਾਰਯੋਗ ਨੇ, ਲੇਕਿਨ ਥੱਲੇ ਗਰਾਊਂਡ ਰਿਐਲਿਟੀ ਨੂੰ ਤਾਂ ਦੇਖੋ। ਇਹ ਕੋਈ ਪਠਾਨ ਮਾਜਰਾ ਦਾ ਤੇ ਇਹਨਾਂ ਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਕੋਈ ਤਰਕ ਹੈ ਕਿ ਖੇਤੀ ਦੇ ਨਾਲ ਜਿਹੜਾ ਮੇਰਾ ਜਿਹੜਾ ਕੰਸਰਨ ਬਹੁਤਾ ਸਾਰਾ ਉਹ ਉੱਥੇ ਸ਼ੁਰੂ ਹੁੰਦਾ ਹੈ ਜਿੱਥੇ ਜਦੋਂ ਇਹ ਖੇਤੀ ਦੀ ਗੱਲ ਕਰਦੇ ਆ। ਕੋਈ ਬੰਦਾ ਜਿਹੜਾ ਹੈਗਾ, ਜਿਸ ਤਰ੍ਹਾਂ ਮੈਂ ਕਿਹਾ ਵਰਡ ਯੂਜ਼ ਕੀਤਾ ਕਿ ਸ਼ਰਾਬ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੋਕ ਸ਼ਰਾਬ ਪੀਣ ਲੱਗ ਜਾਣ, ਲੇਕਿਨ ਮੈਂ ਇਹ ਗੱਲ ਕਹੀ ਹੈ ਕਿ ਇੱਕ ਸੋਸ਼ਲ ਈਵਲ ਹੈ, ਇਹ ਐਕਸੈਪਟੇਬਲ ਸੋਸ਼ਲ ਈਵਲ ਹੈ। ਉਹਦੇ 'ਚ ਲੋਕ ਭੁੱਕੀ ਵੀ ਡੋਡੇ ਵੀ ਖਾ ਲੈਣਗੇ, ਤਾਂ ਕਿਤੋਂ ਕੋਈ ਲਿਆ ਕੇ ਖਾ ਲੇਗਾ, ਤਾਂ ਕਿਸੇ ਨੂੰ ਜਿਵੇਂ ਕਹਿੰਦੇ ਚੋਰੀ ਛੁਪੀ ਕੋਈ ਵੀ ਕਰਦਾ, ਕੋਈ ਵੀ ਕਰੀ ਜਾਂਦਾ ਕੁਝ ਕਿਸੇ ਨੂੰ। ਜਦੋਂ ਜਦੋਂ ਤੁਸੀਂ ਓਪਨ ਹੋ ਜਾਂਦੇ ਹੋ, ਰੌਲਾ ਤਾਂ ਉੱਥੇ ਗੱਲ ਦਾ ਪੈਂਦਾ। ਪੰਜਾਬ ਨੂੰ ਨਸ਼ਈ ਕਿਉਂ ਕਿਹਾ ਗਿਆ? ਚਲੋ ਤੁਸੀਂ ਮੈਨੂੰ ਦੱਸੋ, 2014, ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ, 2014 ਦੀ ਇਲੈਕਸ਼ਨ ਜਿਹੜੀ ਹੈਗੀ ਆ, 2014 ਤੋਂ ਬਾਅਦ ਫਿਰ 2017 ਵਾਲੀ ਤੁਹਾਨੂੰ ਗੁਟਕਾ ਸਾਹਿਬ ਦੀ ਸਹੁੰ ਕਿਉਂ ਖਾਣੀ ਪੈ ਗਈ?
ਨਹੀਂ,
ਕਿਉਂ ਖਾਣੀ ਪਈ? ਇਹਦਾ ਮਤਲਬ ਕੋਈ ਉਹਦੇ 'ਚ ਗਲਤ ਗੱਲ ਸੀ ਤਾਂ ਹੀ ਤੁਹਾਨੂੰ ਸਹੁੰ ਖਾਣੀ ਪਈ। ਆਹੀ ਸਰਕਾਰ ਜਿਹੜੀ ਹੈਗੀ ਆ, ਜਿਹੜੀ ਕਹਿੰਦੀ ਸੀ ਅਸੀਂ ਨਸ਼ੇ ਬੰਦ ਕਰ ਦਾਂਗੇ, ਕਿਉਂ ਕਹਿੰਦੇ ਸੀ ਨਸ਼ੇ ਬੰਦ ਕਰ ਦਾਂਗੇ ਵੀ?
ਸੋਸ਼ਲ ਇਵੈਂਟ ਦੀ ਗੱਲ ਕੀਤੀ ਹੈ ਕਿ ਸ਼ਰਾਬ ਇੱਕ ਸੋਸ਼ਲ ਇਵੈਂਟ ਹੈ, ਕਿ ਅਫੀਮ ਨਹੀਂ ਬਣ ਸਕਦਾ?
ਨਾ ਬਣਿਆ ਨਹੀਂ ਨਾ, ਕਿੰਨੇ ਸੌ ਸਾਲ ਹੋ ਗਏ ਜਿਹੜੀ ਹੈਗੀ ਦੁਨੀਆ ਬਣੀ ਨੂੰ, ਤੁਸੀਂ ਕਦੀ ਹੋਇਆ?
ਰਾਜਸਥਾਨ ਵਿੱਚ ਤਾਂ ਤੁਸੀਂ ਐਗਜ਼ਾਮਪਲ ਦਿੱਤੀ ਹੈਗੀ ਹੈ, ਸੋਸ਼ਲ ਇਵੈਂਟ ਰਾਜਸਥਾਨ ਵਿੱਚ ਤਾਂ ਹੋ ਗਿਆ, ਯੂਪੀ ਦੇ ਕੁਝ ਹਿੱਸੇ ਵਿੱਚ ਹੋ ਗਿਆ, ਮੱਧ ਪ੍ਰਦੇਸ਼ ਵਿੱਚ ਹੋ ਗਿਆ।
ਨਹੀਂ ਨਹੀਂ, ਮੈਂ ਨਾ ਨਹੀਂ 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 ਨਹੀਂ, ਨੋ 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 ਨੋ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਮੈਂ ਤੁਹਾਡੇ ਕੋਲੋਂ ਹੀ ਸਵਾਲ ਪੁੱਛਣ ਲੱਗਿਆ ਸੀਗਾ, ਤੁਹਾਡੇ ਘਰ ਜਿਹੜੇ ਲੋਕ ਸ਼ਰਾਬ ਪੀਂਦੇ ਆ, ਮੈਂ ਕੋਈ ਉਸ ਗੱਲ ਨੂੰ ਬਹੁਤਾ ਸਰਾਹੁੰਦਾ ਨਹੀਂ ਪਿਆ, ਲੇਕਿਨ ਮੈਂ ਇਹ ਗੱਲ ਕਰ ਰਿਹਾ ਕਿ ਤੁਸੀਂ ਸੋਸ਼ਲੀ ਤੌਰ ਤੇ ਸੋਸ਼ਲ ਫੰਕਸ਼ਨਸ ਦੇ ਵਿੱਚ ਜਾਂ ਇੱਕ welcome drink ਹੀ ਤੁਸੀਂ ਦਿੰਦੇ ਹੋ। ਤੁਸੀਂ ਕਦੀ ਕਿਸੇ ਬੰਦੇ ਕੋਲੋਂ ਇਹ ਗੱਲ ਸੁਣੀ ਹੈ ਕਿ ਜਦੋਂ ਤੁਹਾਡੇ ਘਰ ਆਇਆ ਤੁਸੀਂ ਉਹਨੂੰ ਭੁੱਕੀ, ਡੋਡੇ ਤੇ ਫੀਮ ਤੇ ਚਿੱਟਾ ਡਰਾਇੰਗ ਰੂਮ 'ਚ ਲੈ ਕੇ ਬਹਿ ਗਏ, ਆ ਲੈ ਫੜ ਇਹ ਛਕ ਤੂੰ, ਕਦੀ ਕਿਹਾ ਆਪਾਂ? ਇਹਦਾ ਮਤਲਬ ਉਹ ਵਾਲੀ ਈਵਲ ਜਿਹੜੀ ਹੈਗੀ ਸੋਸ਼ਲ ਈਵਲ, ਉਹ ਐਕਸੈਪਟੇਬਲ ਹੈ। ਇਹ ਵਾਲੀ ਸੋਸ਼ਲ ਈਵਲ ਜਿਹੜੀ ਨਾਲੇ ਉਹਦਾ ਥੋੜਾ ਜਿਹਾ ਕੰਪੈਰੀਟਿਵਲੀ ਥੋੜੀ ਸੇਫ ਨਹੀਂ ਮੈਂ ਕਹਾਂਗਾ, ਲੈਸ ਡੇਂਜਰਸ ਕਹਾਂਗਾ, ਮਤਲਬ ਸੇਫ ਨਹੀਂ ਹੈਗੀ ਉਹ, ਲੈਸ ਡੇਂਜਰਸ ਹੈਗੀ ਹੈ, ਇਹ ਜ਼ਿਆਦਾ ਖਤਰਨਾਕ ਹੈ ਕੰਪੈਰੀਟਿਵਲੀ, ਔਰ ਇਹ ਬੁਰਾਈ ਹੈ ਬਹੁਤ ਵੱਡੀ।
ਨਹੀਂ, ਕਹਿੰਦੇ ਰਾਜੇ ਮਹਾਰਾਜੇ ਤਾਂ ਪਹਿਲਾਂ ਅਫੀਮ ਦਾ ਸੇਵਨ ਹੁੰਦਾ ਸੀ, ਤੁਸੀਂ ਡਰਾਇੰਗ ਰੂਮ ਦੀ ਗੱਲ ਕੀਤੀ ਹੈ, ਉਹਨਾਂ ਅੱਗੇ ਤਾਂ ਅਫੀਮ ਪਈ ਹੁੰਦੀ ਸੀ।
ਉਹ ਯਾਰ ਮਹਾਰਾਜਾ ਉਹ ਮਹਾਰਾਜਾ ਦੇ ਤੇ ਜਿਹੜੇ ਉੱਥੇ ਗੁਟਕਾ ਸਾਹਿਬ ਦੇ ਫਿਰ ਗੁਟਕਾ ਕਿਉਂ ਖਾ ਕੇ ਆਏ ਸੀ ਗੁਟਕਾ ਸਾਹਿਬ ਦੇ?
ਨਹੀਂ, ਮੈਂ ਇਹ ਮਹਾਰਾਜਾ ਹੋਰ ਵੀ ਬਹੁਤ ਹੋਏ ਨੇ, ਤੁਸੀਂ ਪਿਛਲੇ 100 ਸਾਲ ਜਾਓਗੇ, 150 ਸਾਲ, 200 ਸਾਲ ਦੇ ਵਿੱਚ।
ਨਹੀਂ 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 ਨਹੀਂ, ਉਹ ਨਹੀਂ, ਉਹ ਨਾ ਨਹੀਂ, ਉਹ ਕੋਈ ਵੀ ਜਿਹੜਾ ਹੈਗਾ ਕਿਸੇ ਵੀ ਗਲਤ ਗੱਲ ਨੂੰ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਗਲਤ ਗੱਲ ਨੂੰ ਕਿਵੇਂ ਉਸ ਤੋਂ ਕਿਵੇਂ ਬਚਣਾ, ਉਹਦੇ ਵਾਸਤੇ ਡਿਸਕਸ਼ਨ ਹੁੰਦੀ ਹੁੰਦੀ ਹੈ, ਉਹਦੀ ਪ੍ਰਮੋਸ਼ਨ ਵਾਸਤੇ ਕਦੀ ਡਿਸਕਸ਼ਨ ਨਹੀਂ।
ਨਹੀਂ, ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਤਾਂ ਤਾਂ ਸਵਾਲ ਕਰ ਰਿਹਾ ਕਿ ਲੋਕੀ ਕਹਿ ਰਹੇ ਨੇ, ਇਹ ਲੋਕੀ ਜੋ ਤੁਹਾਨੂੰ ਐਗਜ਼ਾਮਪਲਾਂ ਮੈਂ ਦਿੱਤੀਆਂ ਨੇ, ਇਹ ਮੈਂ ਖੁਦ ਇੰਟਰਵਿਊ 'ਚ ਕਈਆਂ ਨੇ ਕੋਈ ਮੈਨੂੰ ਐਗਜ਼ਾਮਪਲਾਂ ਦੇ ਕੇ ਗਿਆ।
ਹਾਂ ਠੀਕ ਹੈ,
ਇੱਕ ਡਾਕਟਰ ਸਾਹਿਬ ਦਾ ਇੰਟਰਵਿਊ ਕੀਤਾ ਸੀ, ਉਹ ਬਾਰ-ਬਾਰ ਕਹਿੰਦੇ ਨੇ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ, ਪੁਰਾਣੇ ਮਹਾਰਾਜਾ ਖਾਂਦੇ ਸੀ, ਹੁਣ ਵੀ ਖਾਣੀ ਚਾਹੀਦੀ ਹੈ, ਇਹਦਾ ਸਿਹਤ ਨੂੰ ਕੀ ਨੁਕਸਾਨ ਹੈ?
ਨਾ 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 ਨਾ, ਨਹੀਂ ਨਹੀਂ, ਮਹਾਰਾਜ ਤਾਂ ਬਹੁਤ ਕੁਝ ਕਹਿੰਦੇ ਸੀ। ਉਹਦੇ 'ਚ ਤੁਸੀਂ ਦੇਖੋ ਕਿ ਜਿਹੜੀ ਇਹ ਅਫੀਮ ਹੈਗੀ ਹੈ, ਇੱਕ ਮੈਂ ਤੁਹਾਨੂੰ ਹੋਰ ਵੀ ਐਗਜ਼ਾਮਪਲ ਦੇ ਦੇਵਾਂ ਵਿੱਚ। ਤੁਸੀਂ ਹੁਣ ਅਧਰੰਗ ਤੇ ਹਾਰਟ ਅਟੈਕ ਦੀ ਗੱਲ ਕੀਤੀ ਹੈ ਨਾ, ਔਨ ਰਿਕਾਰਡ ਹੈਗਾ ਕਿ ਅਫੀਮ ਖਾਣ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਘਟ ਵੀ ਸਕਦਾ, ਤੁਹਾਡਾ ਬਲੱਡ ਪ੍ਰੈਸ਼ਰ ਵੱਧ ਵੀ ਸਕਦਾ।
ਠੀਕ ਹੈ? ਤੇ ਜੇ ਘਟੇ ਹੋਏ ਬਲੱਡ ਪ੍ਰੈਸ਼ਰ ਦੇ ਵਿੱਚ ਤੁਸੀਂ ਅਫੀਮ ਆਪਣੀ ਮਰਜ਼ੀ ਨਾਲ ਖਵਾਤੀ। ਸਾਡੇ ਕੋਲ ਤਾਂ ਕਈ ਤਰ੍ਹਾਂ ਦੇ ਬੰਦੇ ਆਉਂਦੇ ਆ ਵਿੱਚ, ਜਿਹੜੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਕੀਤੇ ਹੁੰਦੇ ਆ, ਫਿਰ ਫਸੇ ਹੁੰਦੇ ਆ। ਇੱਕ ਦਿਨ ਇੱਕ ਮੇਰੇ ਕੋਲ ਸਪੈਸੀਫਿਕਲੀ ਆਇਆ, ਉਹ ਮਾੜੀ ਜਿਹੀ ਇੱਥੇ ਕਿਤੇ ਦਰਦ ਹੋਈ ਹੋਣੀ ਆ, ਉਹ ਅਫੀਮ ਨੂੰ ਖਵਾਤੀ, ਉਹ ਫਿਰ ਬੇਹੋਸ਼ ਜਿਹਾ ਹੋਇਆ ਫਿਰ ਉੱਥੇ। ਫਿਰ ਤੁਸੀਂ ਕੀ ਕਰੋਗੇ ਹੁਣ ਉਹਦਾ? ਜਦੋਂ ਮੈਂ ਸਵਾਲ ਪੁੱਛਿਆ, ਮੈਂ ਤੁਹਾਨੂੰ ਇਹਦੇ ਨਾਲ ਜੋੜ ਕੇ ਗੱਲ ਦੱਸਦਾ ਕਿ ਲੋਕਾਂ ਦੇ ਵਿੱਚ ਮਿਸਕਨਸੈਪਸ਼ਨਸ ਕਿਵੇਂ ਆ। ਜਿਵੇਂ ਹੁਣ ਅਧਰੰਗ ਜਦੋਂ ਹੁੰਦਾ ਹੈ, ਆਪਾਂ ਕਹਿੰਦੇ ਆ ਵੀ ਸਿਰ ਦੇ ਵਿੱਚ ਦੋ ਤਰ੍ਹਾਂ ਹੋ ਸਕਦਾ, ਜਾਂ ਤਾਂ ਬਲੌਕੇਜ ਹੋ ਗਈ ਤੇ ਜਾਂ ਖੂਨ ਪੈ ਗਿਆ। ਦੋ ਹੋ ਗਏ ਨਾ, ਦੋ ਚੀਜ਼ਾਂ ਹੋ ਗਈਆਂ। ਜੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਜਿਵੇਂ ਬਲੱਡ ਪ੍ਰੈਸ਼ਰ ਵੱਧਦਾ ਤੇ ਖੂਨ ਜਿਹੜਾ ਹੈਗਾ ਰਿਸ ਜਾਂਦਾ, ਜਦੋਂ ਕਹਿੰਦੇ ਖੂਨ ਦੇ ਵਿੱਚ, ਤੇ ਉਹ ਖੂਨ ਜਿਹੜਾ ਹੈਗਾ ਉਹਦੇ ਕਰਕੇ ਵੀ ਤੁਹਾਨੂੰ ਅਧਰੰਗ ਹੋ ਸਕਦਾ। ਤੇ ਜਿਹੜਾ ਉਹ ਅਧਰੰਗ ਹੋਇਆ ਹੁੰਦਾ ਹੈ, ਉਹਦੇ 'ਚ ਇਹ ਹੁੰਦਾ ਕਿ ਜੇ ਤੁਸੀਂ ਡਿਸਪਲਿਨ ਜਾਂ ਐਸਪਰੀਨ ਦੀ ਗੋਲੀ ਜਿਵੇਂ ਦਿੱਤੀ ਹੈ ਨਾ, ਤੇ ਖੂਨ ਤਾਂ ਤੁਹਾਡਾ ਪਹਿਲਾਂ ਹੀ ਵਗ ਰਿਹਾ, ਉਹ ਤਾਂ ਹੋਰ ਜ਼ਿਆਦਾ ਵਗਣ ਲੱਗ ਜਾਊਗਾ।
ਅੱਛਾ,
ਤੇ ਜੇ ਬਲੌਕਡ ਹੋਇਆ ਹੋਇਆ ਕਿਤੇ, ਉੱਥੇ ਤੁਸੀਂ ਐਸਪਰੀਨ ਡਿਸਪਲਿਨ ਦੀ ਗੋਲੀ ਦਿੱਤੀ ਤੇ ਹੋ ਸਕਦਾ ਉਹ ਤੁਹਾਨੂੰ ਫਿੱਟ ਬੈਠ ਜਾਵੇ।
ਇੱਕ ਆਖਰੀ ਸਵਾਲ ਹੈ
ਹਾਂ,
ਕਿ ਕੁੜੀਆਂ ਅਫੀਮ ਖਾਣ ਤਾਂ ਕੀ ਉਹ ਉਹਨਾਂ ਵਾਸਤੇ ਲਾਹੇਵੰਦ ਹੋ ਸਕਦਾ?
ਨਹੀਂ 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 ਨਹੀਂ, ਸਵਾਲ ਹੀ ਨਹੀਂ।
ਮੈਂ ਤਾਂ ਸਵਾਲ ਕਰ ਰਿਹਾ ਕਿਉਂਕਿ ਆਪਾਂ ਦੇਖਦੇ ਹਾਂ ਕਿ ਹੁਣ ਤਾਂ ਚੰਡੀਗੜ੍ਹ ਦੇ ਵਿੱਚ ਤਾਂ ਠੇਕਿਆਂ ਦੇ ਉੱਤੇ ਵੀ ਕੁੜੀਆਂ ਜਾਂਦੀਆਂ ਨੇ, ਬੀਅਰ ਜਾਂ ਹੋਰ ਅਲਕੋਹਲ ਦਾ ਵੀ ਸੇਵਨ ਉਹ ਕਰਦੀਆਂ ਨੇ, ਆਪਾਂ ਨੂੰ ਪਤਾ ਹੈ, ਤੁਸੀਂ ਵੀ ਦੇਖਦੇ ਹੋ।
ਉਹ it's more dangerous for them ਬੰਦਿਆਂ ਦੇ ਮੁਕਾਬਲੇ ਵਿੱਚ।
ਹਾਂ,
ਅਗਰ ਕੁੜੀਆਂ ਕਿਸੇ ਤਰ੍ਹਾਂ ਦੀ, ਚਾਹੇ ਉਹ ਬੀਅਰ ਦੀ ਗੱਲ ਤੁਸੀਂ ਕੀਤੀ ਹੈ, ਚਾਹੇ ਉਹ ਸ਼ਰਾਬ ਦੀ ਗੱਲ ਹੋਵੇ, ਚਾਹੇ ਉਹ ਅਫੀਮ ਦੀ ਗੱਲ ਹੋਵੇ, ਚਾਹੇ ਕਿਸੇ ਹੋਰ ਨਸ਼ੇ ਦੀ ਵੀ ਗੱਲ ਹੋਵੇ, ਉਹ ਕੁੜੀਆਂ ਵਾਸਤੇ ਮੋਰ ਡੇਂਜਰਸ ਹੈਗੀ ਹੈ, ਕਿਉਂਕਿ ਕੁੜੀਆਂ ਦਾ ਕੰਮ ਕਰਨ ਦਾ ਤੇ ਫਿਜ਼ੀਕਲ ਦਾ ਜਿਹੜਾ ਹੈਗਾ ਉਹ ਡਿਫਰੈਂਸ ਹੈ ਬੰਦੇ ਨਾਲੋਂ ਵਿੱਚ ਜਿਹੜੀ ਹੈਗੀ ਉਹਨਾਂ ਦੋਨਾਂ ਦਾ ਕੰਮ ਕਰਨ ਦਾ ਤਰੀਕਾ ਨਾ। ਇੱਕ ਤੁਸੀਂ ਦੇਖੋ ਨਾ, ਜਿਵੇਂ ਹੁਣ HIV AIDS ਦੀ ਆਪਾਂ ਮੰਨ ਲਓ ਸਪੋਜ਼ ਆਪਾਂ ਗੱਲ ਕੀਤੀ ਸੀ, ਬੰਦਾ ਹੈਗਾ ਤੇ ਉਹ ਬੰਦਾ ਕੈਰੀ ਕਰੀ ਫਿਰਦਾ ਆਪਣੇ। ਅਗਰ ਵਾਈਫ ਹੈਗੀ ਹੈ ਜਾਂ ਉਹਦੇ ਉਹ ਪ੍ਰੈਗਨੈਂਸੀ ਹੋ ਗਈ ਉਹਨੂੰ, ਤੇ ਪ੍ਰੈਗਨੈਂਸੀ ਦੇ ਵਿੱਚ ਤਾਂ ਉਹ HIV AIDS ਜਿਹੜੀ ਹੈ ਅੱਗੇ ਟਰਾਂਸਮਿਟ ਹੋ ਜਾਂਦੀ ਹੈ, ਬੱਚੇ ਤੱਕ ਚਲੀ ਜਾਂਦੀ ਹੈ, ਬੰਦੇ 'ਚ ਨਹੀਂ ਨਾ ਜਾਂਦੀ, ਬੰਦਾ ਤਾਂ ਪਰਾਂ ਹੋ ਗਿਆ ਉਹਦੇ 'ਚੋਂ। ਸੋ ਇਸ ਕਰਕੇ ਇਹਨਾਂ ਦੋਨਾਂ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। It's more dangerous for the girls, girls ਹੋਣ ਜਾਂ ਵੂਮਨਸ ਹੋਣ, ਜੋ ਵੀ ਹੋਣ, ਉਹਨਾਂ ਵਾਸਤੇ ਜ਼ਿਆਦਾ ਖਤਰਨਾਕ ਹੈ। ਇਸ ਕਰਕੇ ਇਹਨੂੰ ਮੈਂ ਵਿਜੇ ਜੀ ਤੁਹਾਡੇ ਮੀਡੀਆ ਦੇ ਥਰੂ ਸਾਰੇ ਲੋਕਾਂ ਨੂੰ ਇਹ ਗੱਲ ਕਹਾਂਗਾ ਕਿ ਕਿਸੇ ਵੀ ਈਵਲ ਨੂੰ ਜਾਂ ਬੁਰਾਈ ਨੂੰ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਬੁਰਾਈ ਦੇ ਬਾਰੇ ਡਿਸਕਸ਼ਨ ਕਰਕੇ ਉਹਨੂੰ ਘਟਾਏ।
ਤੁਸੀਂ ਅਫੀਮ ਨੂੰ ਬੁਰਾਈ ਮੰਨਦੇ ਹੋ, ਫਿਰ ਡਿਮਾਂਡ ਇੱਕ ਪਾਸੇ ਡਿਮਾਂਡ, ਇੱਕ ਪਾਸੇ ਤੁਸੀਂ ਬੁਰਾਈ ਮੰਨਦੇ ਹੋ।
ਬਹੁਤ ਵੱਡੀ
ਜੋ ਕਹਿੰਦੇ ਨੇ ਕਿ ਅੱਛਾਈ ਹੈ, ਇਹਨੂੰ ਲਾਗੂ ਕਰ ਦਿਓ ਫਟਾਫਟ, ਪੰਜਾਬ 'ਚ ਖੇਤੀ ਕਰ ਦਿਓ ਇਹਦੀ, ਫਿਰ ਉਹ ਅੱਛਾਈ ਦੇ ਕੇ।
ਔਰ ਮੈਂ ਕਿਹਾ ਖੇਤੀ ਹੋ ਹੀ ਨਹੀਂ ਸਕਦੀ। ਉਹ ਉੱਥੋਂ ਜਿੰਨੇ ਪੈਸੇ ਉਹਨਾਂ ਨੇ ਰਾਜਸਥਾਨ ਵਾਲਿਆਂ ਨੇ, ਮੱਧ ਪ੍ਰਦੇਸ਼ ਵਾਲਿਆਂ ਨੇ ਤੇ ਚੀਨ ਵਾਲਿਆਂ ਨੇ ਤੇ ਯੂਪੀ ਵਾਲਿਆਂ ਨੇ ਕਮਾਏ ਨੇ ਨਾ, ਉਹ ਕਹੋ ਉਹ ਲੈ ਲਓ। ਅਜੇ ਕਾਫੀ ਸਾਰੇ ਬੱਚੇ ਹੋਣੇ ਆ ਉੱਥੇ ਅਫਗਾਨਿਸਤਾਨ, ਪੈਸੇ ਉਹਨਾਂ ਨੇ ਬਹੁਤ ਕਮਾਏ ਹੋਏ ਆ, ਲੈ ਲਿਓ ਉਹਨਾਂ ਕੋਲ ਜਾ ਕੇ। ਸਾਰੇ ਟੁੱਟੇ ਮਕਾਨ ਪਏ ਆ, ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਆ, ਮੁੰਡਾ ਕੁੜੀ ਉਹਨਾਂ ਦਾ ਕੋਈ ਨਹੀਂ ਪੜਿਆ ਹੋਇਆ, ਕੱਪੜੇ ਉਹਨਾਂ ਨੇ ਨਹੀਂ ਪਾਏ ਹੁੰਦੇ, ਬਾਹਰ ਉਹ ਨਹੀਂ ਕੋਈ ਨਿਕਲਦੇ, ਵਰਲਡ 'ਚ ਉਹਨਾਂ ਨੂੰ ਕੋਈ ਕਿਤੇ ਵੜਨ ਨਹੀਂ ਦਿੰਦਾ। ਇਹ ਇਸ ਤਰ੍ਹਾਂ ਦਾ ਪੰਜਾਬ ਚਾਹੁੰਦੇ ਹਾਂ ਆਪਾਂ? ਮੈंने ਕਹਿਣਾ ਨਹੀਂ ਆਪਣੇ ਮੂੰਹ ਖੇਤੀ ਇਹਦੀ ਖੇਤੀ ਕਰ ਦਿਓ।
ਜਦੋਂ ਮੈंने ਕਹਿਣਾ ਹੀ ਨਹੀਂ, ਤੁਸੀਂ ਮੇਰੇ ਕੋਲ ਭਾਵੇਂ ਜਿੰਨੀ ਵਾਰੀ ਮਰਜ਼ੀ ਸਵਾਲ ਪੁੱਛੀ ਜਾਓ।
ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਕਹੋ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਲੋਕੀ ਇਹ ਕਹਿੰਦੇ ਨੇ ਅਲੱਗ-ਅਲੱਗ ਤਰੀਕੇ ਦੇ ਨਾਲ। ਇਹ ਪੰਜਾਬ 'ਚ ਡਿਮਾਂਡ ਹੈਗੀ ਆ, ਤੁਹਾਡੇ ਖਿੱਤੇ ਦੇ ਲੋਕ ਡਾਕਟਰ ਵੀ ਕਹਿੰਦੇ ਪਏ ਨੇ।
ਕਹਿੰਦੇ ਨੇ। ਹਾਂ,
ਹੁਣ ਤਾਂ ਖੁਦ ਐਮਐਲਏ ਨੇ ਪੁੱਛ ਲਿਆ, ਸਵਾਲ ਕਰ ਲਿਆ ਵਿਧਾਨ ਸਭਾ ਦੇ ਵਿੱਚ।
ਐਮਐਲਏ ਕਿਹੜਾ ਡਾਕਟਰ ਹੈ? ਐਮਐਲਏ ਨੂੰ ਆਪਣੇ ਕਰੈਕਟਰ ਦਾ ਨਹੀਂ ਪਤਾ ਕੀ ਕੀ ਕੀਤਾ ਉਹਨੇ। ਉਦੋਂ ਪਰਸੋਂ ਤੁਹਾਡੇ ਜਰਨਲਿਸਟ ਨਾਲ ਕੀ ਕੀਤਾ ਉਹਨੇ? ਉਹ ਤਾਂ ਕ੍ਰਿਮੀਨਲ ਹੈ। ਜੋ ਉਹਨੇ ਵਿਧਾਨ ਸਭਾ ਦੇ ਵਿੱਚ ਕੀਤਾ, ਜੋ ਆਹ ਜਿਹੜਾ ਬੋਲਿਆ, ਇਹ ਵੀ ਕ੍ਰਿਮੀਨਲ ਹੈ ਤੇ ਉਹ ਦੂਸਰਾ ਜਿਹੜਾ ਉਹ ਤਾਂ ਰਿਕਾਰਡਡ ਕ੍ਰਿਮੀਨਲ ਹੈ। ਥ੍ਰੈਟਨਿੰਗ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੇ ਵਿੱਚ। ਉਹੋ ਜਿਹੇ ਬੰਦੇ ਦੀ ਤੁਸੀਂ ਕੀ ਗੱਲ ਕਰਨੀ? ਉਹਦੀ ਕੀ ਐਗਜ਼ਾਮਪਲ ਦੇਣੀ ਕਿਸੇ ਨੇ?
ਤੇ ਡਾਕਟਰ ਧਰਮਵੀਰ ਗਾਂਧੀ ਵੀ ਤਾਂ ਕਹਿੰਦੇ ਸੀ।
ਡਾਕਟਰ ਧਰਮਵੀਰ ਗਾਂਧੀ ਕਿਉਂ ਪਿਛਲੇ 5 ਸਾਲਾਂ ਦਾ ਬੰਦ ਆ, ਹੁਣ ਬੋਲਦਾ ਕਿਉਂ ਨਹੀਂ? 2019-20 ਚ ਹੀ ਬੋਲਿਆ ਨਾ, ਜਾਂ 18-19 ਚ ਜੋ ਕੁਝ ਬੋਲਿਆ ਸੀਗਾ, ਹੁਣ ਕਿਉਂ ਨਹੀਂ ਬੋਲਦਾ? ਮੈंने ਓਪਨਲੀ ਅਪੋਜ਼ ਕੀਤਾ ਉਸ ਨੂੰ। ਮੈਂ ਵੀ ਤਾਂ ਫਿਰ, ਮੈਨੂੰ ਨਹੀਂ ਪਤਾ ਡਾਕਟਰ ਗਾਂਧੀ ਨੇ ਕਿੰਨੇ ਸਾਲ ਨੌਕਰੀ ਕੀਤੀ ਹੈ, ਲੇਕਿਨ ਮੈंने 33 ਸਾਲ ਨੌਕਰੀ ਕੀਤੀ ਹੈ ਫੀਲਡ ਦੇ ਵਿੱਚ। ਮੈंने ਮਰਦੇ ਦੇਖੇ ਹੈ, ਰੋਜ਼ ਦੇਖਦੇ ਆ ਉਹਨਾਂ ਦੀਆਂ ਮਾਵਾਂ, ਭੈਣਾਂ, ਬੇਟੀਆਂ ਕੋਲ ਖੜੇ ਹੋ ਕੇ, ਡਾਕਟਰ ਸਾਹਿਬ ਇਹ ਚਿੱਟਾ ਲਾਂਦਾ ਹੈ ਜੀ, ਡਾਕਟਰ ਸਾਹਿਬ ਇਹ ਪ੍ਰੋਕਸੀਵਨ ਦੇ ਕੈਪਸੂਲ ਲੈਂਦਾ ਹੈ ਜੀ, ਡਾਕਟਰ ਸਾਹਿਬ ਇਹ ਟ੍ਰਾਮਾਡੋਲ ਦੇ ਕੈਪਸੂਲ ਲੈਂਦਾ ਹੈ, ਠੀਕ ਹੈ, ਡਾਕਟਰ ਸਾਹਿਬ ਇਹ ਫੀਮ ਖਾਂਦਾ ਹੈ ਜੀ, ਇਹਦਾ ਕੁਛ ਨਾ ਕੁਛ ਕਰੋ। ਇਹ ਮੈਂ ਰੋਜ਼ ਦੇਖਦਾ, ਹਰ ਰੋਜ਼ ਰਿਟਾਇਰ ਹੋਏ ਨੂੰ ਮੈंने ਇੱਕ ਦਿਨ ਨਹੀਂ ਘਰ ਬੈਠਿਆ, ਰੋਜ਼ ਮਰੀਜ਼ ਦੇਖਦਾ ਮੈंने। ਠੀਕ ਹੈ, ਮੈਂ ਚੈਰੀਟੇਬਲ ਦੇਖਦਾ, ਬਸ ਮੈਂ ਆਪਣੀ ਮਰਜ਼ੀ ਕਰਕੇ ਦੇਖਦਾ, ਮੇਰੇ ਤੇ ਕੋਈ ਬੌਂਡਿੰਗ ਨਹੀਂ ਹੈਗੀ। ਲੇਕਿਨ ਉਹ ਜਿਹੜੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ, ਜਦੋਂ ਰੋਂਦੀਆਂ ਨਜ਼ਰ ਆਉਂਦੀਆਂ ਨੇ, ਮੈਨੂੰ ਨਹੀਂ ਨਜ਼ਰ ਆਉਂਦੀਆਂ? ਮੈਂ ਨਹੀਂ ਕੋਸ਼ਿਸ਼ ਕਰਦਾ ਉਹਦੇ 'ਚ? ਪੰਜਾਬ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਨਸ਼ੇ ਦਾ ਜਦੋਂ ਰੌਲਾ ਪਿਆ ਸੀਗਾ, ਠੀਕ ਹੈ, ਫਿਰ ਡਾਕਟਰ ਗਾਂਧੀ ਨੇ ਕੁਝ ਬੋਲਿਆ ਹੋਵੇਗਾ, ਮੈਂ ਨਹੀਂ ਉਹਨੂੰ ਕਹਿੰਦਾ, ਲੇਕਿਨ ਸਭ ਤੋਂ ਪਹਿਲਾਂ ਤਾਂ ਰੌਲਾ ਜਿਹੜਾ ਹੈਗਾ ਉਹ ਮੈਂ ਹੀ ਪਾਇਆ ਸੀਗਾ 2014 'ਚ। ਪੰਜਾਬ ਗਵਰਨਮੈਂਟ ਦੀ ਤਕਰੀਬਨ ਤਕਰੀਬਨ ਸਾਰੀ ਸਰਕਾਰ ਜਿਹੜੀ ਮੇਰੇ ਕੋਲ ਲਾਲੜੂ ਆ ਕੇ ਗਈ ਸੀ, ਉਸ ਟਾਈਮ ਤੇ ਮੈਂ ਐਸਐਮਓ ਲਾਲੜੂ ਸੀਗਾ, ਰਿਕਾਰਡ ਵਿੱਚ ਹੈ। 2007 ਚ ਮੈਨੂੰ ਦੱਸ ਦੇਵੇ ਕਿਸੇ ਬੰਦੇ ਨੇ ਕੋਈ ਰਿਪੋਰਟ ਜਿਹੜੀ ਪਿੱਛੇ, ਜਿਹਦੇ 'ਚ ਮੈਂ ਕਲੀਅਰ ਕੱਟ ਰਿਪੋਰਟ ਜਿਹੜੀ ਹੈ as additional project Punjab State AIDS Control Society ਦੇ ਵਿੱਚ ਗਵਰਨਮੈਂਟ ਆਫ ਪੰਜਾਬ ਨੂੰ ਦਿੱਤੀ ਸੀ ਕਿ ਹੈਲਥ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਦੋਵੇਂ ਰਲੇ ਹੋਏ ਆ ਮੈਡੀਕਲ ਨਸ਼ੇ ਵਾਸਤੇ। ਉਦੋਂ ਅਜੇ ਤੱਕ, ਕਿਉਂਕਿ ਬੈਟਲ ਉਦੋਂ ਅਜੇ ਤੱਕ ਚਿੱਟੇ ਚੁੱਟੇ ਦਾ ਰੌਲਾ ਘੱਟ ਸੀਗਾ। ਰਿਕਾਰਡਡ ਹੈ ਮੇਰੇ ਵੱਲੋਂ, ਅਜੇ ਵੀ ਰਿਕਾਰਡ ਪਿਆ ਹੋਇਆ ਵਿੱਚ।
ਅੱਛਾ।